ਪੱਥਰ ਦਾ ਤਾਂ ਸਾਨੂੰ ਭੋਰਾ ਨਹੀਂ, ਪੱਥਰ ਦਾ ਹੋਰ ਦਸ ਲਾ ਜਾਣ, ਪੱਥਰਾਂ ਨਾਲ ਵੋਟਾਂ ਪੈਂਦੀਆਂ ਕਿਤੇ। ਹੁਣ ਉਹ ਗੰਮ ਗਏ। ਇਹਦੇ ਇੱਕ ਬਿਲਡਿੰਗ ਦੀ ਉੱਤੇ ਕੰਧ ਆ ਪਰਲੇ ਪਾਸੇ ਬਣਾ ਕੇ ਗਏ, ਉਹ ਤੁਹਾਨੂੰ ਮੈਂ ਦਿਖਾਲ ਵੀ ਦਿੰਦਾ ਆ। ਚਾਰ ਫੁੱਟ ਸੀ ਉਹ ਤੇ ਦੋ ਤਿੰਨ ਫੁੱਟ ਹੋਰ ਕਰਤੀ, ਪੰਜਾਹ ਸੱਠ ਫੁੱਟ ਲੰਬੀ ਆ ਉਹ।
ਹਾਂ
ਉਹ ਕੰਧ ਵੀ ਅੱਜ ਤੋਂ ਕੋਈ ਸੱਤਰ ਸਾਲ ਪਹਿਲਾਂ ਸਕੂਲ ਦੀ, ਆਪਣੇ ਹਸਪਤਾਲ ਦੀ ਆ ਉਹ। ਸਰਕਾਰ ਦਾ ਵੈਸੇ ਅਸਲ ਕੰਮ ਹੁੰਦਾ ਟੀਚਰ ਮੁਹੱਈਆ ਕਰਾਉਣੇ।
ਹਾਂਜੀ।
ਇੱਥੇ ਤਿੰਨ ਲੜਕੀਆਂ ਰੱਖੀਆਂ ਅਸੀਂ ਉਸ ਟਾਈਮ ਜਦੋਂ ਸਕੂਲ ਇਹ ਬਣ ਗਿਆ, ਹਾਈ ਵੀ ਬਣ ਗਿਆ, ਇਹ ਵੀ ਬਣ ਗਿਆ।
ਜੀ
ਇੱਕ ਲੜਕੀ ਇੱਧਰ ਰੱਖੀ, ਤਿੰਨ ਹਾਈ 'ਚ ਰੱਖੀਆਂ।
ਜੀ।
ਉਹ ਪਿੰਡ ਵਾਲੇ ਬੰਦਿਆਂ ਨੇ ਘੱਟੋ ਘੱਟ ਛੇ ਸੱਤ ਸਾਲ ਪੈਸੇ ਦਿੱਤੇ ਉਹਨਾਂ ਦੇ ਆਪਣੇ ਪੱਧਰ ਤੇ, ਆਪਣੇ ਕੋਲੋਂ।
ਆਪਣੇ ਪੱਧਰ ਤੇ,
ਕੱਲ੍ਹ ਪਾਸੋਂ ਮਾਸਟਰ ਦੇ ਕੁੱਟ ਪਈ ਦੀ ਦੇਖੀ ਤੁਸੀਂ?
ਹਾਂਜੀ ਹਾਂਜੀ, ਉਹ ਧੌਣ ਤੇ ਗੋਡਾ ਰੱਖਿਆ ਸੀ ਉਹਦੇ।
ਰੱਖਿਆ ਸੀ ਵੀ ਆਹ ਸਿੱਖਿਆ ਕ੍ਰਾਂਤੀ ਹੈ।
ਹਾਂ
ਪਹਿਲੇ ਪੈਸੇ ਇੱਥੇ ਪਏ ਆ, ਇੰਨੇ ਇੱਥੇ ਪਏ ਆ, ਅੱਠ ਲੱਖ ਟੈਂਚੀ ਦਾ ਪਿਆ, ਛੱਪੜ ਦਾ ਪਿਆ, ਇਦਾਂ ਦੀਆਂ ਗਰਾਂਟਾਂ ਗਿਣਾ ਕੇ ਹੋਰ ਚਾਹੀਦੇ ਤਾਂ ਸਾਡੇ ਕੋਲ ਆ ਜਿਓ।
ਹੂੰ। ਅੱਛਾ, ਤੁਹਾਨੂੰ ਦੱਸਿਆ ਉਹ ਕਿੱਥੇ ਪਏ ਤੁਹਾਨੂੰ ਪਤਾ ਹੈ?
ਦੱਸ ਦਿੱਤਾ।
ਤੁਸੀਂ ਤਾਂ ਸਰਪੰਚ ਹੋ।
ਹੁਣ ਸਾਨੂੰ ਕੀ ਪਤਾ ਵੀ ਉਹਨਾਂ ਕੋਲ ਪਏ ਹੋਣਗੇ, ਸਾਡੇ ਕੋਲ ਤਾਂ ਅਜੇ ਇੱਕ ਰੁਪਈਆ ਵੀ ਨਹੀਂ ਆਇਆ।
ਉਹ ਉੱਥੇ ਪਏ ਜਿੱਥੇ
ਅੱਛਾ।
ਠੀਕ ਨਹੀਂ?
ਜਿੱਥੇ ਤੀਹ ਬੰਬ ਨਹੀਂ ਪਏ, ਉੱਥੇ ਪੈਸੇ ਪਏ ਆ। ਹਰ ਦੁਕਾਨ
ਭੈਣ ਜੀ ਉਹਨਾਂ ਦੀ ਕੁਰਸੀ ਉਹਨਾਂ ਦੇ ਲਾਗੇ ਹੀ, ਇਹਨਾਂ ਨੂੰ ਉਠਾਲ ਕੇ ਪਰੇ ਕਰਤਾ, ਨਾਲ ਟੀਚਰ ਬਿਠਾ ਲਿਆ।
ਹਾਂ
ਇਹ ਸਕੂਲ ਜਿਹੜੇ ਦੋਏ ਆ ਬਿਲਕੁਲ ਦੁਬਾਰਾ ਢਾਹ ਕੇ ਬਣਾਏ ਗਏ ਆ।
ਹੂੰ
ਸੱਠ ਲੱਖ ਰੁਪਈਆ ਲੱਗਾ, ਐਨ ਆਰ ਆਈਆਂ ਨੇ ਲਾਇਆ ਇਕੱਠਾ ਕਰਕੇ। ਉੱਥੋਂ ਭਾਜੀ ਹੁਣੀ ਪਤਾ ਨਹੀਂ ਕਿੱਦਾਂ ਇਕੱਠਾ ਕੀਤਾ, ਬੜਾ ਔਖਾ ਇਕੱਠਾ ਕਰਨਾ।
ਹੂੰ
ਮੁੜ ਕੇ ਮੈਂ ਇੱਥੇ ਘੱਟੋ ਘੱਟ ਦੋਹਾਂ ਸਕੂਲਾਂ ਦਾ ਚੇਅਰਮੈਨ ਰਿਹਾ ਵੀਹ ਸਾਲ।
ਹਾਂਜੀ।
ਇੱਥੇ ਕੋਈ ਨਵਾਂ ਨਹੀਂ ਆਇਆ ਹੈੱਡ ਟੀਚਰ, ਉਹ ਚਲ ਗਿਆ ਤਾਂ ਗਿਆ, ਕਦੀ ਸਰਕਾਰ ਨੇ ਨਹੀਂ ਭੇਜਿਆ, ਥੱਲੜੇ ਨੂੰ ਪ੍ਰਮੋਟ ਕਰਕੇ ਬਣਵਾ ਦਿੰਦੇ ਆ।
ਹਾਂ ਹਾਂਜੀ।
ਉਹਨਾਂ ਨੇ ਕੰਧ ਬਣਾਈ ਆ ਛੱਪੜ ਦੁਆਲੇ।
ਕਿਹਦੇ ਦੁਆਲੇ? ਛੱਪੜ ਦੁਆਲੇ।
ਉੱਥੇ ਅਠਾਰਾਂ ਵੀਹ ਲੱਖ ਰੁਪਈਆ ਇੰਗਲੈਂਡ ਚੋਂ ਸਾਡੇ ਜਿਹੜੇ ਐਨ ਆਰ I ਉਹਨੇ ਇਕੱਠਾ ਕਰਕੇ ਭੇਜਿਆ, ਉਹਨੇ ਇਕੱਠਾ ਕਰਕੇ ਭੇਜਿਆ ਤਾਂ ਉਹ ਕੰਧ ਬਣਾਈ ਜਿਹੜੀ ਹਰ ਸਾਲ ਹੀ ਉੱਥੇ ਪਾਣੀ ਦੀ ਤੰਗੀ ਹੁੰਦੀ ਲੰਘਣ ਦੀ, ਉਹ ਡਿੱਗ ਜਾਂਦੀ ਸੀ, ਪਾਣੀ ਜ਼ਿਆਦਾ ਹੋ ਜਾਂਦਾ ਸੀ ਤੇ ਲੋਕ ਹੁਣ ਖਤਰਾ ਇਹ ਆ ਵੀ ਕਿਤੇ ਉੱਥੇ ਵੀ ਨੀਂਹ ਪੱਥਰ ਨਾ ਰੱਖ ਜਾਣ।
ਉਧਰ ਨੂੰ ਅਸੀਂ ਇਕੱਠਾ ਕੀਤਾ ਜੀ। ਹਾਂਜੀ। ਅੱਛਾ, ਹੁਣ ਤੁਹਾਨੂੰ ਖਤਰਾ ਕੀ ਹੈ? ਤੁਸੀਂ ਪਿੰਡਾਂ ਲਈ ਪੈਸੇ ਭੇਜਦੇ ਹੋ, ਜਦੋਂ ਉਸ ਪੈਸੇ ਤੇ ਕੋਈ ਹੋਰ ਹੱਕ ਜਮਾ ਕੇ ਆਪਣਾ ਪੱਥਰ ਲਾ ਕੇ ਆਪਣਾ ਨਾਂ ਲਿਖ ਜਵੇ ਵੀ ਇਹ ਤਾਂ ਮੈਂ ਕੀਤਾ, ਇਹ ਤਾਂ ਸਾਡੀ ਸਰਕਾਰ ਨੇ ਕੀਤਾ, ਤਾਂ ਦਿਲ ਦੁਖਦਾ?
ਕਹਿੰਦਾ ਬੋਰੇ ਗੁੱਸਾ ਚੜ੍ਹਦਾ ਸਾਨੂੰ।
ਨਹੀਂ, ਬਹੁਤ ਇਹ ਤਾਂ ਦੁੱਖ ਵਾਲੀ ਗੱਲ ਆ ਤੇ ਅਸੀਂ ਸਾਰੇ ਰਲ ਕੇ ਭੇਜਦੇ ਰਹੇ।
ਹਾਂ ਹਾਂ
ਜਿਹੜਾ ਆਪਾਂ ਆਏ ਆਣ ਕੇ ਨੀਂਹ ਪੱਥਰ ਰੱਖਿਆ, ਦੌੜ ਗਏ, ਉਹ ਸਿੱਖਿਆ ਕ੍ਰਾਂਤੀ ਨਹੀਂ ਗੀ ਹੈ।
ਹਾਂ ਠੀਕ ਹੈ ਜੀ। ਤੁਸੀਂ ਕਿਹਨੂੰ ਸਿੱਖਿਆ ਕ੍ਰਾਂਤੀ ਮੰਨਦੇ ਹੋ
ਜੇ।
ਦੇਖੋ ਜੀ, ਮੈਂ ਕਹਿੰਦਾ ਜੇ ਆਪਾਂ ਟੋਇਲਟਾਂ ਜਾਂ ਬਾਥਰੂਮਾਂ ਦਾ ਨੀਂਹ ਪੱਥਰ ਰੱਖਿਆ, ਸਿੱਖਿਆ ਕ੍ਰਾਂਤੀ ਹੋ ਗਈ।
ਜੀ? ਹਾਂ ਹਾਂ ਨਹੀਂ ਜੀ।
ਸਿੱਖਿਆ ਕ੍ਰਾਂਤੀ ਆ। ਸਿੱਖਿਆ ਕ੍ਰਾਂਤੀ ਉਹ ਜੇ ਟੀਚਰ ਆਉਣ ਵਧੀਆ, ਬੱਚਿਆਂ ਨੂੰ ਪੜ੍ਹਾਉਣਗੇ, ਉਹ ਸਿੱਖਿਆ ਕ੍ਰਾਂਤੀ ਆ।
ਹਾਂਜੀ ਹਾਂਜੀ ਜੀ ਜੀ ਜੀ।
ਅਸੀਂ।
ਤੁਸੀਂ ਦੱਸੋ ਵੀ ਅੱਗੇ ਤੋਂ ਹੁਣ ਸਹਿਯੋਗ ਕਰੋਗੇ ਜਦੋਂ ਆਹ ਹਾਲਾਤ ਹੋਏ ਨੇ ਤੁਹਾਡੇ ਨਾਲ ਸਕੂਲਾਂ ਲਈ?
ਨਹੀਂ,
ਹਾਂ, ਕਿਉਂ?
ਬਸ ਆ ਜਿਹੜਾ ਹੈ, ਜਿੰਨਾ ਚਿਰ ਆਮ ਪਾਰਟੀ ਆ ਓਨਾ ਚਿਰ ਨਹੀਂ ਹੋਣਾ ਇਹ।
ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖਣਾ ਤੇ ਸੁਣਨਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਪਿੰਡ ਧਾਰੀਵਾਲ ਦੇ ਵਿੱਚ ਖੜੇ ਹਾਂ, ਨਕੋਦਰ ਹਲਕੇ ਦਾ ਇਹ ਪਿੰਡ ਹੈ। ਇੱਥੇ ਇੱਥੋਂ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਹੁਣੀ ਅੱਜ ਉਦਘਾਟਨ ਕਰਕੇ ਗਏ ਨੇ। ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਤਸਵੀਰਾਂ ਦੇਖੋਗੇ, ਬੜੇ ਨਿਹਾਰ ਕੇ ਤਸਵੀਰਾਂ ਪਾਈਆਂ ਜਾਂਦੀਆਂ ਨੇ ਤੇ ਐਂ ਕਿਹਾ ਜਾਂਦਾ ਵੀ ਪੰਜਾਬ 'ਚ ਤਾਂ ਸਿੱਖਿਆ ਕ੍ਰਾਂਤੀ ਵਾਲੀਆਂ ਧੂੜਾਂ ਠਾਈਆਂ ਪਈਆਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਤਿੰਨ ਕੁ ਸਾਲ ਪੂਰੇ ਕਰ ਚੁੱਕੀ ਹੈ। ਰਹਿੰਦੇ ਸਮੇਂ 'ਚ ਉਹਨਾਂ ਨੇ ਜਿਹੜੇ ਟੀਚੇ ਮਿੱਥੇ ਹੋਏ ਨੇ ਉਹਦੇ 'ਚ ਕਹਿੰਦੇ ਸਿੱਖਿਆ ਕ੍ਰਾਂਤੀ ਕਰਨੀ ਹੈ। ਇਸ ਪਿੰਡ 'ਚ ਵੀ ਸਿੱਖਿਆ ਕ੍ਰਾਂਤੀ ਦੇ ਨਾਮ ਦੇ ਉੱਪਰ ਉਹਨਾਂ ਨੇ ਇੱਕ ਪੱਥਰ ਲਾਇਆ ਹੈ, ਪਰ ਉਸ ਪੱਥਰ ਤੇ ਇਸ ਪਿੰਡ ਦੇ ਐਨ ਆਰ ਆਈਆਂ ਨੂੰ ਤੇ ਇੱਥੇ ਦੇ ਵਸਨੀਕਾਂ ਨੂੰ ਇਤਰਾਜ਼ ਹੈ।
ਸਾਡੇ ਨਾਲ ਤੂਰ ਸਾਹਿਬ ਮੌਜੂਦ ਨੇ, ਇੰਗਲੈਂਡ ਤੋਂ ਆਏ ਹੋਏ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਦਾ ਸਭ ਤੋਂ ਵੱਡਾ ਗਿਲਾ ਕੀ ਹੈ। ਜਰਨੈਲ ਸਿੰਘ ਤੂਰ ਹੁਣਾਂ ਤੋਂ ਸਭ ਤੋਂ ਪਹਿਲਾਂ ਚੱਲਦੇ ਹਾਂ। ਤੂਰ ਸਾਹਿਬ, ਤੁਸੀਂ ਐਨ ਆਰ ਆਈ ਹੋ, ਪਿੰਡ 'ਚ ਆਏ ਹੋ।
ਹਾਂਜੀ, ਹਾਂਜੀ।
ਮੰਨਿਆ ਇਹ ਜਾ ਰਿਹਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨੂੰ ਸਭ ਤੋਂ ਜ਼ਿਆਦਾ ਯੋਗਦਾਨ ਐਨ ਆਰ ਆਈਆਂ ਨੇ ਦਿੱਤਾ, ਉਹਨਾਂ ਇੱਥੋਂ ਦੇ ਲੋਕਾਂ ਨੇ ਨਹੀਂ ਦਿੱਤਾ ਸੀ, ਪਰ ਤੁਸੀਂ ਸਭ ਤੋਂ ਵੱਡਾ ਗਿਲਾ ਕਰ ਰਹੇ ਹੋ, ਕਾਰਨ ਕੀ ਹੈ?
ਨਹੀਂ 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 ਐਨ ਆਰ ਆਈਆਂ ਨੂੰ ਇਹ ਇਗਨੋਰ ਕਰਦੇ ਆ, ਜਦ ਤੁਹਾਡੇ ਸਾਹਮਣੇ ਹੀ ਆ ਇਹ।
ਹਾਂ,
ਐਨ ਆਰ ਆਈਆਂ ਨੂੰ ਤਾਂ ਪੁੱਛਦੇ ਹੀ ਨਹੀਂ ਇਹ।
ਤੁਹਾਡਾ ਗਿਲਾ ਕੀ ਹੈ? ਸਿੱਧੇ ਤੌਰ ਤੇ ਇਹ ਦੱਸ ਦਿਓ। ਇਹਨਾਂ ਨੇ ਅੱਜ ਕੱਲ ਉਦਘਾਟਨ ਇੱਥੇ ਕੀਤਾ ਹੈ, ਤੁਹਾਡਾ ਗਿਲਾ ਕੀ ਹੈ ਵੀ ਤੁਸੀਂ ਸਕੂਲ ਬਣਦਾ ਦੇਖ ਕੇ ਖੁਸ਼ ਨਹੀਂ ਜਾਂ ਗੱਲ ਕੀ ਹੈ?
ਨਹੀਂ, ਗ- ਸਕੂਲ ਦਾ ਗ- ਸਾਨੂੰ ਸੱਦਿਆ ਹੀ ਨਹੀਂ ਇੱਥੇ, ਮੈਂ ਇੱਥੇ ਬੈਠਾ ਹੀ ਲੱਗਾ ਹੀ ਵੀ ਜਦ ਸਾਦੇ ਤਾਂ ਅਸੀਂ ਕੰਟਰੀਬਿਊਟ ਹੋਰ ਵੀ ਕਰ ਸਕਦੇ ਸੀ।
ਤੁਸੀਂ ਪਹਿਲਾਂ ਕਿਵੇਂ ਕੰਟਰੀਬਿਊਟ ਕੀਤਾ, ਇਹ ਵੀ ਦੱਸ ਦਿਓ ਇਸ ਸਕੂਲ ਦੇ ਲਈ।
ਪਹਿਲਾਂ ਤੁਹਾਨੂੰ ਦੱਸਿਆ ਤਾਂ ਹੈਗਾ, ਚੌਵੀ ਪੱਚੀ ਲੱਖ ਰੁਪਈਆ ਇੱਥੇ ਸਕੂਲ ਤੇ ਲੱਗਾ ਇਹਨਾਂ ਦੇ, ਉੱਦਾਂ ਦੋਨਾਂ ਸਕੂਲਾਂ ਦੇ ਸੱਠ ਲੱਖ ਰੁਪਈਆ ਲੱਗਾ ਹੋਊਗਾ।
ਠੀਕ ਹੈ ਜੀ। ਇਹ ਤੁਸੀਂ ਕਿਹੜੇ ਸੰਨ ਚ ਲਾਇਆ?
ਇਹ ਸਾਰਾ ਇਹ ਛੇ ਸੱਤ ਦੋਨੇ
ਇਹ ਛੇ ਸੱਤ ਦੀ ਗੱਲ ਹੈ, ਛੇ ਸੱਤ ਦਸ ਚ ਕੰਪਲੀਟ ਹੋਇਆ ਜੀ ਇਹ ਦੋਏ ਸਕੂਲ।
ਜੀ ਜੀ ਮੈਂ ਮੈਂ ਇਹਨਾਂ ਦੀ ਜ਼ੁਬਾਨੀ ਜਿਹੜੀ ਗੱਲ ਇਹਨਾਂ ਨੇ ਕੁਝ ਸਮਾਂ ਪਹਿਲਾਂ ਸਾਨੂੰ ਦੱਸੀ ਹੈ, ਮੈਂ ਆਪ ਦੱਸ ਦਿੰਦਾ। ਇਹ ਤੂਰ ਸਾਹਿਬ ਦਾ ਕਹਿਣਾ ਹੈ ਕਿ ਇੰਗਲੈਂਡ ਦੇ ਵਿੱਚ ਇਹ ਰਹਿੰਦੇ ਨੇ, ਐਥਲੀਟ ਵੀ ਰਹੇ ਨੇ ਭਾਰਤ ਦੇ ਲਈ ਤੇ ਪੰਜਾਬ ਪੁਲਿਸ 'ਚ ਵੀ ਇਹਨਾਂ ਨੇ ਸਰਵ ਕੀਤਾ ਹੈ, ਤੇ ਕਰੀਬ ਪੱਚੀ ਤੀਹ ਲੱਖ ਰੁਪਇਆ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇੰਗਲੈਂਡ ਤੋਂ ਆਪਣੇ ਸਾਥੀਆਂ ਦੇ ਨਾਲ ਰਲ ਕੇ ਇਕੱਠਾ ਕਰਦੇ ਹਾਂ, ਵੀਹ ਪੱਚੀ ਜਾਣੇ ਲੋਕ, ਤੇ ਫਿਰ ਇਸ ਸਕੂਲ ਤੇ ਲਾਉਂਦੇ ਹਾਂ। ਜਿਹੜੀ ਤੁਸੀਂ ਅੱਜ ਸਕੂਲ ਸਮਾਰਟ ਸਕੂਲ ਦੇ ਰੂਪ 'ਚ ਦੇਖ ਰਹੇ ਹੋ ਧਾਲੀਵਾਲ ਦਾ ਇਹ, ਤੇ ਇਸੇ ਦੇ ਨਾਲ ਦੂਸਰਾ ਸਕੂਲ ਹੈ ਇਹ ਹਾਈ ਸਕੂਲ। ਪਹਿਲਾਂ ਇੱਕੋ ਸਕੂਲ ਸੀ, ਇਕੱਠਾ ਸਕੂਲ ਸੀ, ਬਾਅਦ ਦੇ ਵਿੱਚ ਜਿਵੇਂ ਜਿਵੇਂ ਚੇਂਜ ਹੁੰਦਾ ਗਿਆ ਸਿੱਖਿਆ ਨੀਤੀ ਦੇ ਵਿੱਚ ਇਹ ਸਕੂਲ ਦੋ ਹੋ ਗਏ। ਤੇ ਹੁਣ ਇਹਨਾਂ ਦਾ ਇਹ ਕਹਿਣਾ ਹੈ ਕਿ ਇਹ ਸਕੂਲ ਨੂੰ ਇੱਥੋਂ ਤੱਕ ਲੈ ਕੇ ਆਉਣ 'ਚ ਯੋਗਦਾਨ ਇਹਨਾਂ ਦਾ ਹੈ, ਪਰ ਅੱਜ ਜੀ ਐਨ ਆਰ ਆਈਜ਼ ਦਾ।
R N R I, N R I ਦਾ।
ਤੇ ਹੁਣ ਬੀਬੀ ਹੁਣੀ ਇੱਥੇ ਪੱਥਰ ਲਾ ਕੇ ਉਦਘਾਟਨ ਚਾਰ ਦੀਵਾਰੀ ਦਾ ਕਰਕੇ ਗਏ ਨੇ, ਪਰ ਐਨ ਆਰ ਆਈਆਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ, ਜਿਨ੍ਹਾਂ ਨੇ ਇਸ ਸਕੂਲ ਨੂੰ ਇੰਨੇ ਜੋਗਾ ਕੀਤਾ ਕਿ ਇੱਥੇ ਬੱਚੇ ਪੜ੍ਹ ਸਕਣ। ਹੋਰ ਵੀਰ ਮੌਜੂਦ ਨੇ। ਬਾਈ, ਤੁਸੀਂ ਜ਼ਰਾ ਇੱਕ ਵਾਰੀ ਚਾਨਣਾ ਪਾ ਦਿਓ, ਜਿੱਦਾਂ ਇਹ ਵੀ ਸੁਣਨ ਚ ਆਇਆ ਵੀ ਇੱਥੇ ਤੁਸੀਂ ਆਪ ਪੈਸੇ ਦੇ ਦੇ ਕੇ ਟੀਚਰਾਂ ਨੂੰ ਰੱਖਦੇ ਰਹੇ ਹੋ ਪ੍ਰਾਈਵੇਟ ਤੌਰ ਦੇ ਉੱਪਰ ਵੀ ਬੱਚੇ ਆਪਣਾ ਭਵਿੱਖ ਬਣਾ ਸਕਣ। ਪਾਇਓ ਚਾਨਣਾ।
ਮੈਂ ਸਾਰੀ ਗੱਲ ਕਲੀਅਰ ਕਰਦਾ।
ਹਾਂ
ਇਹ ਸਕੂਲ ਜਿਹੜੇ ਦੋਏ ਆ ਬਿਲਕੁਲ ਦੁਬਾਰਾ ਢਾਹ ਕੇ ਬਣਾਏ ਗਏ ਆ।
ਹੂੰ
ਛੇ ਤੋਂ ਲੈ ਕੇ ਦਸ, ਚਾਰ ਪੰਜ ਸਾਲ ਲੱਗੇ ਇਹਨਾਂ ਨੂੰ ਬਣਨ ਨੂੰ। ਸੱਠ ਲੱਖ ਰੁਪਈਆ ਲੱਗਾ, ਐਨ ਆਰ ਆਈਆਂ ਨੇ ਲਾਇਆ ਇਕੱਠਾ ਕਰਕੇ ਉੱਥੋਂ। ਭਾਜੀ ਹੁਣੀ ਪਤਾ ਨਹੀਂ ਕਿੱਦਾਂ ਇਕੱਠਾ ਕੀਤਾ, ਬੜਾ ਔਖਾ ਇਕੱਠਾ ਕਰਨਾ ਉਹ ਲਾਇਆ।
ਹੂੰ
ਸਰਕਾਰ ਦਾ ਵੈਸੇ ਅਸਲ ਕੰਮ ਹੁੰਦਾ ਟੀਚਰ ਮੁਹੱਈਆ ਕਰਾਉਣੇ।
ਹਾਂਜੀ
ਇੱਥੇ ਤਿੰਨ ਲੜਕੀਆਂ ਰੱਖੀਆਂ ਅਸੀਂ ਉਸ ਟਾਈਮ ਜਦੋਂ ਸਕੂਲ ਇਹ ਬਣ ਗਿਆ, ਹਾਈ ਵੀ ਬਣ ਗਿਆ, ਇਹ ਵੀ ਬਣ ਗਿਆ।
ਜੀ
ਇੱਕ ਲੜਕੀ ਇੱਧਰ ਰੱਖੀ, ਤਿੰਨ ਹਾਈ 'ਚ ਰੱਖੀਆਂ।
ਜੀ
ਉਹ ਪਿੰਡ ਵਾਲੇ ਬੰਦਿਆਂ ਨੇ ਘੱਟੋ ਘੱਟ ਛੇ ਸੱਤ ਸਾਲ ਪੈਸੇ ਦਿੱਤੇ ਉਹਨਾਂ ਦੇ ਆਪਣੇ ਪੱਧਰ ਤੇ ਆਪਣੇ ਕੋਲੋਂ।
ਆਪਣੇ ਪੱਧਰ ਤੇ
ਹੁਣ ਵੀ ਇੱਥੇ ਮੈਨੂੰ ਮੈਂ ਦੇ ਇੱਥੇ ਲੜਕੀਆਂ ਉਹਨੂੰ ਉਹ ਵੀ ਐਨ ਆਰ ਆਈ ਪੈਸੇ ਆ ਸ਼ਾਇਦ, ਪਤਾ ਨਹੀਂ ਉਹਨਾਂ ਨੂੰ ਹੁਣ ਪੇ ਕਿੰਨਾ ਕਰਦੇ ਹੋਣਗੇ।
ਧੰਨਵਾਦ।
ਹੂੰ
ਉਹ ਸਰਕਾਰ ਦੀ ਕ੍ਰਾਂਤੀ ਦਾ ਕਾਰਨ ਤਾਂ ਪੜ੍ਹਾਉਣ ਵਾਲੇ ਟੀਚਰ ਚਾਹੀਦੇ ਕਿ ਬਿਲਡਿੰਗ ਦੀ ਉੱਤੇ ਕੰਧ ਆ ਪਰਲੇ ਪਾਸੇ ਬਣਾ ਕੇ ਗਏ, ਉਹ ਤੁਹਾਨੂੰ ਮੈਂ ਦਿਖਾਲ ਵੀ ਦਿੰਦਾ ਆ। ਚਾਰ ਫੁੱਟ ਸੀ ਉਹ ਤੇ ਦੋ ਤਿੰਨ ਫੁੱਟ ਹੋਰ ਕਰਤੀ, ਪੰਜਾਹ ਸੱਠ ਫੁੱਟ ਲੰਬੀ ਆ ਉਹ।
ਚਾਰ ਬਾਰ ਲਾਤੇ।
ਉਹ ਕੰਧ ਵੀ ਅੱਜ ਤੋਂ ਕੋਈ ਸੱਤਰ ਸਾਲ ਪਹਿਲਾਂ ਦੀ ਸਕੂਲ ਦੀ, ਆਪਣੇ ਹਸਪਤਾਲ ਦੀ ਆ ਉਹ।
ਹਾਂਜੀ।
ਬਾਕੀ ਚਾਰ ਦੀਵਾਰੀ ਤਾਂ ਬਣੀ ਹੈ ਇਹਦੀ, ਤਾਂ ਚਾਰ ਦੀਵਾਰੀ ਉਦੋਂ ਦੀ ਬਣੀ ਜਦੋਂ ਦਸ ਦਸ ਕੰਪਲੀਟ ਹੋਇਆ ਦੀ ਚਾਰ ਦੀਵਾਰੀ ਬਣੀ। ਚਾਰ ਦੀਵਾਰੀ ਦਾ ਮਤਲਬ ਹੀ ਕੋਈ ਨਹੀਂ, ਲੱਖ ਰੁਪਏ ਦੀ ਗ੍ਰਾਂਟ ਆਈ ਹੋਊਗੀ ਉਹ ਬਣਾ ਕੇ ਤੇ ਉਹ ਸਮਾਰਟ ਸਕੂਲ ਇੱਥੇ ਕਰ ਗਏ ਆ। ਹੁਣ ਐਨ ਆਰ ਆਈਆਂ ਦਾ ਤਾਂ ਕੋਈ, ਪੇਂਡੂਆਂ ਦਾ ਤਾਂ ਕੋਈ ਪੱਥਰ ਦਾ ਭਾਜੀ ਮੈਂ ਤੇ ਆਂਦਾ ਦਾ ਪੱਥਰ ਦਾ ਅੱਜ ਕੱਲ੍ਹ ਆਨੇ ਦਾ ਕੋਈ ਨਹੀਂ ਹੈਗਾ ਕੋਈ ਵੀ ਤੁਹਾਨੂੰ ਹੈ ਹੀ ਨਹੀਂ ਜੀ।
ਪੱਥਰ ਦਾ ਗਿਲਾ ਨਹੀਂ ਹੈ
ਗਿਲਾ ਭਾਜੀ ਸੱਠ ਸੱਠ ਲੱਖ ਰੁਪਈਆ ਮਿੱਟੀ ਕਰ ਦਿੱਤਾ ਲੱਖ ਲਾ ਕੇ।
ਹਾਂ, ਲੱਖ ਲਾ ਕੇ ਅਗਲਾ।
ਕਹਿਣ ਦਾ ਭਾਵ ਹੈ ਕਿ ਪਿੰਡ ਦੇ ਲੋਕਾਂ ਦਾ ਸਤਿਕਾਰ ਨਹੀਂ, ਪਿੰਡ ਦੇ ਐਨ ਆਰ ਆਈਆਂ ਦਾ ਸਤਿਕਾਰ ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ, ਆਪਣਾ ਜਿਹੜਾ ਲੱਖ ਲਾਇਆ ਉਹਦਾ ਪੱਥਰ ਲਾਤਾ ਪਰ ਸੱਠ ਲੱਖ ਖੂਹ ਚ ਪਾਤਾ।
ਪੱਥਰ ਦਾ ਤਾਂ ਸਾਨੂੰ ਪੂਰਾ ਨਹੀਂ, ਪੱਥਰ ਦਾ ਹੋਰ ਦਸ ਲਾ ਜਾਣ, ਪੱਥਰਾਂ ਨਾਲ ਵੋਟਾਂ ਪੈਂਦੀਆਂ ਕਿਤੇ। ਹੁਣ ਉਹ ਕੰਮ ਗਏ, ਨਿਆਣੇ ਪੜ੍ਹੇ ਲਿਖੇ ਆ ਗਏ।
ਮਰਾਸੀ ਨੇ ਡਮਰੂ ਵਜਾਉਣਾ ਹੁੰਦਾ, ਜਿੱਥੇ ਮਰਜ਼ੀ ਜਾ ਕੇ ਵਜਾ ਦੇਵੇ।
ਇੱਕ ਵਾਰੀ ਦੁਬਾਰਾ ਬੋਲ ਦਿਓ ਗੱਲ।
ਮਰਾਸੀ ਡਮਰੂ ਵਜਾਉਣਾ ਹੁੰਦਾ, ਜਿੱਥੇ ਮਰਜ਼ੀ ਵਜਾ ਦੇਵੇ ਜਾ ਕੇ।
ਅੱਛਾ ਜੀ।
ਉਹਨੂੰ ਪੁੱਛਣਾ ਕਿਹਨੇ ਹੈ?
ਸਹੀ ਗੱਲ ਹੈ ਜੀ। ਜੀ ਜੀ।
ਰੁਪਈਆ ਸਾਢੇ ਦੋ ਰੁਪਏ ਸਾਈਡ ਦੂਗਾ।
ਅੱਛਾ, ਤੁਸੀਂ ਇਸ ਚੀਜ਼ ਨੂੰ ਸਿੱਖਿਆ ਕ੍ਰਾਂਤੀ ਮੰਨਦੇ ਹੋ? ਇਹ ਸਿੱਖਿਆ ਕ੍ਰਾਂਤੀ ਗਿਣਾ ਰਹੇ ਨੇ ਇਸ ਚੀਜ਼ ਨੂੰ, ਉਦਘਾਟਨ ਸਾਰੇ ਇਨਫਰਾਸਟ੍ਰਕਚਰ ਦੇ ਕਰੀ ਜਾਂਦੇ ਨੇ। ਪੰਜਾਬ ਦੇ ਪੰਜਾਹ ਫੀਸਦੀ ਸਕੂਲ ਬਿਨਾਂ ਪ੍ਰਿੰਸੀਪਲਾਂ ਤੋਂ ਨੇ, ਟੀਚਰ ਭਰਤੀ ਨਹੀਂ ਹੋ ਰਹੇ, ਆਏ ਦਿਨ ਟੀਚਰਾਂ ਦੇ ਡਾਂਗਾਂ ਪੈ ਰਹੀਆਂ ਨੇ, ਉਹਨਾਂ ਦੀਆਂ ਧੌਣਾਂ ਦੇ ਉੱਪਰ ਗੋਡੇ ਰੱਖੇ ਜਾ ਰਹੇ ਨੇ, ਵੀਡੀਓਜ਼ ਤੁਸੀਂ ਵੀ ਦੇਖਦੇ ਹੋਵੋਗੇ। ਕੀ ਇਹਨੂੰ ਸਿੱਖਿਆ ਕ੍ਰਾਂਤੀ ਕਹਿੰਦੇ ਨੇ ਜਾਂ ਫਿਰ ਨੀਤੀ ਨਾ ਆਉਂਦੀ ਹੈ?
ਸਕੂਲ ਦੇ ਨਾਲ ਮੈਂ ਵੀਹ ਪੜ੍ਹ ਕੇ ਇੱਥੋਂ ਹੀ ਪੜ੍ਹੇ ਅਸੀਂ, ਦਸਵੀਂ ਕਰਕੇ ਚਲੋ ਕਾਲਜ ਵੀ ਪੜ੍ਹੇ, ਮੁੜ ਕੇ ਮੈਂ ਇੱਥੇ ਘੱਟੋ ਘੱਟ ਦੋਹਾਂ ਸਕੂਲਾਂ ਦਾ ਚੇਅਰਮੈਨ ਰਿਹਾ ਵੀਹ ਸਾਲ।
ਹਾਂਜੀ।
ਇੱਥੇ ਕੋਈ ਨਵਾਂ ਨਹੀਂ ਆਇਆ ਹੈੱਡ ਟੀਚਰ, ਉਹ ਚਲ ਗਿਆ ਤਾਂ ਗਿਆ, ਕਦੀ ਸਰਕਾਰ ਨੇ ਨਹੀਂ ਭੇਜਿਆ, ਥੱਲੜੇ ਨੂੰ ਪ੍ਰਮੋਟ ਕਰਕੇ ਬਣਵਾ ਦਿੰਦੇ ਆ।
ਹਾਂਜੀ।
ਜਿੰਨੇ ਵੀ ਹਾਈ 'ਚ ਵੀ ਇੱਦਾਂ, ਪ੍ਰਾਇਮਰੀ 'ਚ ਵੀ ਆ, ਮੈਨੂੰ ਮੈਨੂੰ ਨਹੀਂ ਪਤਾ ਕਿੱਦਾਂ ਉਹਨੂੰ ਦੂਏ ਨੂੰ ਪ੍ਰਮੋਟ ਕਰਕੇ ਗਾਂਹ ਬਣਾਉਂਦੇ ਆ। ਟੀਚਰ ਨਵਾਂ ਭੇਜਣ ਜਿਹੜੇ ਨਿਆਣਿਆਂ ਨੂੰ ਪੜ੍ਹਾਉਣਾ, ਗੱਲ ਪੜ੍ਹਾਈ ਨਾਲ ਮਤਲਬ ਆ। ਪਿੰਡ ਵਾਲਿਆਂ ਨੇ ਤਾਂ ਬਿਲਡਿੰਗ ਬਣਾਤੀ, ਸਰਕਾਰ ਦਾ ਕੰਮ ਹੈ ਟੀਚਰ ਮੁਹੱਈਆ ਕਰਾਉਣੇ, ਸਰਕਾਰ ਨੇ ਕਿਹੜੇ ਘਰੋਂ ਕਰਾਉਣੇ ਆ? ਲੋਕਾਂ ਦੇ ਟੈਕਸਾਂ ਦੇ ਪੈਸੇ ਆ, ਜੇ ਜੇ ਉਹ ਕਰਾ ਸਕਦੇ ਤਾਂ ਕਰਾ ਦੇਣ, ਨਹੀਂ ਤਾਂ ਨੀਂਹ ਪੱਥਰ ਦਾ ਤਾਂ ਕੋਈ ਨਹੀਂ, ਭਾਵੇਂ ਦਸ ਹੋਰ ਰੱਖ ਜਾਣ, ਨੀਂਹ ਪੱਥਰ ਕੋਈ ਵੈਲਿਊ ਨਹੀਂ ਰੱਖਦੇ।
ਫਿਰ ਇਹ ਜਿਹੜੇ ਬਿਆਨ ਦਿੰਦੇ ਨੇ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਤੇ ਜਾਂ ਫਿਰ ਇਹ ਐਡਾਂ ਦਿੰਦੇ ਨੇ ਵੱਡੀਆਂ ਵੱਡੀਆਂ ਨੈਸ਼ਨਲ ਅਖਬਾਰਾਂ ਦੇ ਵਿੱਚ ਵੀ ਅਸੀਂ ਤਿੰਨ ਸੌ ਸਕੂਲ ਖੋਲਤਾ, ਤੁਸੀਂ ਉਹ ਫੋਟੋ ਦੇਖੀ ਹੋਊਗੀ ਅਖਬਾਰ ਦੀ ਪਹਿਲੇ ਪੇਜ ਤੇ ਇਹਨਾਂ ਦੀ ਐਡ ਆਈ ਸੀ ਤਿੰਨ ਸੌ ਸਕੂਲ ਖੋਲਤਾ, ਕੀ ਉਹ ਇਹ ਉਦਘਾਟਨਾਂ ਨੂੰ ਸਕੂਲ ਖੋਲਣ ਚ ਗਿਣੀ ਜਾਂਦੇ ਨੇ?
ਇਹਨਾਂ ਦੇ ਇਹਨਾਂ ਇਹ ਆ ਵੀ ਉੱਥੇ ਗਿਣਤੀ ਹੋ ਗਈ ਆ ਤੁਸੀਂ ਹੁਣ ਜਿੱਥੇ ਵੀ ਜਾਓਗੇ ਤੁਸੀਂ ਪੱਤਰਕਾਰ ਤੁਸੀਂ ਦਿਖਾ ਲਓ ਜਿਹਦਾ ਵੀ ਕਰਦੇ ਉੱਥੇ ਉਹ ਬਣਿਆ, ਇਹ ਅਠਾਰਾਂ ਸਾਲ ਪਹਿਲਾਂ ਬਣਿਆ ਆ, ਆਹ ਅਠਾਰਾਂ ਸਾਲ ਪਹਿਲਾਂ ਬਣਿਆ ਹਨਾ, ਇਹ ਹੁਣ ਇਹਦਾ ਜ਼ਿਕਰ
ਵੀ ਨਵਾਂ ਖੁੱਲ ਗਿਆ।
ਕੱਲ ਪਾਸੋਂ ਮਾਸਟਰ ਦੇ ਕੁੱਟ ਪੈਂਦੀ ਦੇਖੀ ਤੁਸੀਂ?
ਹਾਂਜੀ ਹਾਂਜੀ, ਉਹ ਧੌਣ ਤੇ ਗੋਡਾ ਰੱਖਿਆ ਸੀ ਉਹਦੇ।
ਆਹ ਸਿੱਖਿਆ ਕ੍ਰਾਂਤੀ ਹੈ।
ਹਾਂ,
ਹੋਰ ਕੀ ਹੈ ਇਦੋਂ ਸਿੱਖਿਆ ਕਿੰਨੀ ਹੋ ਸਕਦੀ ਦੱਸੋ?
ਹਾਂ, ਇਹ ਤਾਂ ਆਪ ਕਹਿੰਦਾ ਸੀ ਭਗਵੰਤ ਮਾਨ ਕਿ ਮੈਂ ਸਿੱਖਿਆ ਮਾਸਟਰ ਦਾ ਮੁੰਡਾ ਕਹਿੰਦੇ,
ਤੇ ਹੁਣ ਤੇ ਚਪੜਾਸੀ ਦਾ ਮੁੰਡਾ ਵੀ ਨਹੀਂ। ਮੈਂ ਤਾਂ ਕਹਿੰਦਾ
ਮੈਨੂੰ ਤੇ ਕੋਈ ਗੱਲ ਆਉਂਦੀ, ਆਪਾਂ ਤਾਂ ਕਹਿੰਦੇ ਕੋਈ ਪਿੰਡ ਦਾ ਸਰਪੰਚ ਬਣਦਾ ਉਹਦਾ ਕੋਈ ਉਹਦਾ ਕੋਈ ਕਰੈਕਟਰ ਹੁੰਦਾ ਬੰਦੇ ਦਾ, ਕੋਈ ਵੀ ਬਣਦਾ ਪਿੰਡ ਵਾਲੇ ਬਣਾਉਂਦੇ ਆ, ਇੱਦਾਂ ਐਮਐਲਏ ਬਣਦਾ ਇਦਾਂ ਉਹ ਉਹਨੂੰ ਉਹਦੀ ਆਪਣੀ ਜਿਹੜੀ ਉਹਦਾ ਉਹਦਾ ਰੱਖਣਾ ਚਾਹੀਦਾ, ਹਾਂ ਵੀ ਇਹ ਚੀਜ਼ ਆ, ਮੈਂ ਕੋਈ ਗੱਲ ਕਹਿਣ ਲੱਗਾ ਜਦ ਹੁਣ ਗ੍ਰਾਂਟ ਇੱਥੇ ਲੱਖ ਦੇ ਕੇ ਤੁਸੀਂ ਬਾਕੀ ਪਿੰਡ ਦਿਆਂ ਦਾ ਸੱਠ ਲੱਖ ਮਿੱਟੀ ਕਰਤਾ, ਗ੍ਰਾਂਟ ਦਿਓ ਪਿੰਡ ਦੇ ਲੋੜ।
ਔਰਾ ਹੋਣਾ ਚਾਹੀਦਾ।
ਮੈਨੂੰ ਤਾਂ ਪਤਾ ਲੱਗਾ, ਮੈਂ ਤਾਂ ਨਹੀਂ ਆਇਆ ਸੀ ਵੈਸੇ ਉਦਣ।
ਆ ਸਰਪੰਚਣੀ ਜੀ
ਇਹ ਕਹਿੰਦਾ ਵੀ ਪਿੰਡ ਦੇ ਨੂੰ ਦੇ ਗਿਆ ਗ੍ਰਾਂਟਾਂ, ਪਤਾ ਨਹੀਂ ਦਿੱਤੀਆਂ ਕਿ ਨਹੀਂ ਦਿੱਤੀਆਂ ਪੰਚਾਇਤ ਨੂੰ ਆਈਆਂ ਕਹਿੰਦੇ ਉਦਾਂ।
ਆ, ਇੱਕ ਇੱਕ ਇੱਥੇ ਸਰਪੰਚਣੀ ਜੀ ਮੌਜੂਦ ਨੇ, ਆ ਪੰਚ ਸਾਹਿਬ ਨੇ, ਜਰਾ ਅੱਗੇ ਨੂੰ ਆ ਜਾਓ।
ਹਾਂਜੀ ਹਾਂਜੀ
ਸਰਪੰਚਣੀ ਜੀ, ਇਸ ਗੱਲ ਤੇ ਚਾਨਣਾ ਪਾਇਓ, ਬਾਈ ਹੁਣੀ ਕਹਿ ਰਹੇ ਅਸੀਂ ਸੱਠ ਸੱਠ ਲੱਖ ਰੁਪਈਆ ਭਲੇ ਵੇਲਿਆਂ 'ਚ ਲਾਇਆ ਹੈ। ਉਸ ਟਾਈਮ ਤਾਂ ਸੱਠ ਲੱਖ ਵੀ ਕਰੋੜ ਵਰਗਾ ਹੋਊਗਾ ਜਿੰਨਾ ਸਮਾਂ ਪਹਿਲਾਂ ਇਹਨਾਂ ਨੇ।
ਹਾਂਜੀ ਹਾਂਜੀ ਕਰੋੜ ਵਰਗਾ। ਹਾਂਜੀ
ਤੇ ਤੁਸੀਂ ਆ ਹੁਣ ਦੋ ਦਿਨ ਪਹਿਲਾਂ, ਕੱਲ ਜਾਂ ਪਰਸੋਂ ਇੱਥੇ ਪ੍ਰੋਗਰਾਮ ਹੋਇਆ, ਬੀਬੀ ਜੀ ਆਏ ਸੀ, ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਪਿੰਡ ਦੇ ਉਹਨਾਂ ਲੋਕਾਂ ਨੂੰ ਸੱਦ ਲਈਏ ਜਿਨ੍ਹਾਂ ਨੇ ਆਪਣੀ ਮਿਹਨਤ ਦਾ ਪੈਸਾ ਇੰਨਾ ਪੈ ਸਕੂਲ ਤੇ ਲਾਇਆ ਸੀ, ਕਿ ਉਹਨਾਂ ਨੇ ਆਪਣੀ ਕੰਧ ਤੇ ਗੋਗੇ ਗਾ ਗਏ ਵੀ ਭਾਈ ਅਸੀਂ ਕੰਧ ਬਣਾਤੀ।
ਹਾਂਜੀ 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 ਉਹਨਾਂ ਨੇ ਇਹੀ ਕਿਹਾ ਕਿ ਅਸੀਂ ਚਾਰ ਦੀਵਾਰੀ ਜਾਣੀ ਦੀ ਪਹਿਲਾਂ ਪਸ਼ੂ ਵੜਦੇ ਹੁੰਦੇ ਸੀ ਇੱਥੇ, ਕੁੱਤੇ ਵੜਦੇ ਹੁੰਦੇ ਸੀਗੇ, ਤੇ ਉਹਦਾ ਕਰਕੇ ਤੇ ਵੀ ਇਹ ਚਾਰ ਦੀਵਾਰੀ ਵਧੀਆ ਹੁਣ ਸਕੂਲਾਂ 'ਚ ਹੋ ਗਈ ਆ ਤੇ ਬੱਚਿਆਂ ਨੂੰ ਵਧੀਆ ਪੜ੍ਹਨ ਨੂੰ ਹੋ ਗਿਆ, ਅਸੀਂ ਟੀਚਰ ਵੀ ਭੇਜਾਂਗੇ, ਠੀਕ ਨਹੀਂ?
ਹਾਂ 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 ਹਾਂਜੀ ਹਾਂ ਹਾਂ ਹਾਂ
ਇਹੀ ਬਸ ਕਹਿ ਗਏ। ਬਾਕੀ ਇਹ ਆ ਪੰਚਾਇਤ ਬਾਰੇ ਕਹਿ ਗਏ ਕਿ ਜੋ ਵੀ ਕੰਮ ਆ ਤੁਸੀਂ ਰਲ ਮਿਲ ਕੇ।
ਹਾਂ ਕੋਈ ਮੰਗ ਰੱਖੀ ਸੀ ਤੁਸੀਂ ਉਦਾਂ ਪੈਸੇ ਪੂਸੇ?
ਅਸੀਂ ਕੋਈ ਮੰਗ ਨਹੀਂ ਰੱਖੀ ਸੀ, ਉਹਨਾਂ ਨੇ ਸਾਨੂੰ ਗਿਣਾ ਦਿੱਤੇ, ਪਹਿਲੇ ਪੈਸੇ ਇੱਥੇ ਪਏ ਆ, ਇੰਨੇ ਇੱਥੇ ਪਏ ਆ, ਅੱਠ ਲੱਖ ਟੈਂਚੀ ਦਾ ਪਿਆ, ਛੱਪੜ ਦਾ ਪਿਆ, ਇਦਾਂ ਦੀਆਂ ਗਰਾਂਟਾਂ ਗਿਣਾ ਕੇ ਹੋਰ ਚਾਹੀਦੇ ਤਾਂ ਸਾਡੇ ਕੋਲ ਆ ਜਾਇਓ ਦੱਸ ਦਿੱਤਾ।
ਹੂੰ ਹੂੰ ਅੱਛਾ, ਤੁਹਾਨੂੰ ਦੱਸਿਆ ਉਹ ਕਿੱਥੇ ਪਏ ਤੁਹਾਨੂੰ ਪਤਾ ਹੈ? ਤੁਸੀਂ ਤਾਂ ਸਰਪੰਚ ਹੋ।
ਉਹ ਹੁਣ ਸਾਨੂੰ ਕੀ ਪਤਾ ਵੀ ਉਹਨਾਂ ਕੋਲ ਪਏ ਹੋਣਗੇ, ਸਾਡੇ ਕੋਲ ਤਾਂ ਅਜੇ ਇੱਕ ਰੁਪਈਆ ਵੀ ਨਹੀਂ ਆਇਆ,
ਉਹ ਉੱਥੇ ਪਏ
ਅੱਛਾ
ਠੀਕ ਨਹੀਂ?
ਜਿੱਥੇ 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 ਤੀਹ ਬੰਬ ਨਹੀਂ ਪਏ, ਉੱਥੇ ਪੈਸੇ ਪਏ ਆ। ਹਰ ਦੁਕਾਨ ਛੱਡ ਗਏ।
ਅੱਛਾ, ਪੰਚ ਸਾਹਿਬ ਤੁਸੀਂ ਅੱਗੇ ਆਓ, ਨੌਜਵਾਨ ਪੰਚ ਨੇ।
ਆ
ਜੀ ਜੀ, ਨੌਜਵਾਨ ਪੰਚ ਨੇ, ਤੁਸੀਂ ਦੱਸੋ ਬਾਈ, ਜਿੱਦਾਂ ਕਹਿ ਰਹੇ ਨੇ ਕਿ ਤੁਹਾਨੂੰ ਪੈਸੇ ਗਿਣਾ ਗਏ, ਇੰਨੇ ਪੈਸੇ ਇੰਨੇ ਪੈਸੇ, ਜਦੋਂ ਦੀ ਪੰਚਾਇਤ ਬਣੀ ਹੈ ਤੁਸੀਂ ਮਤੇ ਪਾਏ ਹੋਣਗੇ, ਕੋਈ ਗੱਲ ਅੱਗੇ ਤੁਰੀ ਹੈ, ਕੋਈ ਗੱਲਬਾਤ ਹੋਈ ਹੈ? ਰੁਕ ਜਾਓ ਬਸ।
ਭਾਜੀ ਕੋਈ ਗੱਲ ਅੱਗੇ ਨਹੀਂ ਤੁਰੀ ਹੈਗੀ, ਸਿਰਫ ਅਸੀਂ ਮਤੇ ਪਾਇਆ, ਕੋਈ ਮਤਾ ਨਹੀਂ ਸਾਡਾ ਜਾਣੀ ਕਿ ਪਾਸ ਹੋਇਆ।
ਜੀ ਜੀ ਹਾਂ ਹਾਂ ਹਾਂ
ਅਤੇ ਫਿਰ ਵੀ ਉਹ ਕਹਿੰਦੇ ਵੀ ਅਸੀਂ ਇੰਨੇ ਤੋਂ ਇੰਨੇ ਪੈਸੇ ਭੇਜਣ ਡੇ ਹਾਂ ਪੰਚਾਇਤ ਨੂੰ।
ਹਾਂ ਕਿੰਨੇ ਪੈਸੇ ਗਿਣਾਏ ਤੁਹਾਨੂੰ ਉਹਨਾਂ ਨੇ?
ਬਿਲਕੁਲ ਸਾਨੂੰ ਤਾਂ ਬਹੁਤ ਇੱਥੇ ਦੱਸ ਗਏ ਆ ਵੀ ਅਸੀਂ ਸਾਡੇ ਤੋਂ ਹੋਰ ਪੈਸੇ ਲੈ ਲਓ ਕਹਿੰਦੇ, ਪਰ ਸਾਡੇ ਤੋਂ ਕੋਈ ਪੈਸਾ ਨਹੀਂ ਆਉਂਦਾ ਉਹਨਾਂ ਦਾ।
ਹਾਂ ਹਾਂ ਹਾਂ
ਅਤੇ ਬਾਕੀ ਹੁਣ ਦੇਖ ਹੀ ਲਿਆ ਕੀ ਕਰ ਸਕਦੇ ਹਨ ਇਹ।
ਵੀ ਮਤੇ ਪਾਓ ਤਾਂ ਤੁਸੀਂ ਕੰਮ ਚਲਾਓ,
ਹਾਂਜੀ
ਅੱਛਾ ਅੱਛਾ ਜੀ, ਇਹ ਕੁਝ ਕਿਹਾ ਉਹਨਾਂ ਨੇ।
ਠੀਕ ਨਹੀਂ?
ਤੇ
ਹਾਂਜੀ।
ਹਾਂਜੀ ਹਾਂਜੀ ਬਿਲਕੁਲ
ਤੁਹਾਨੂੰ ਕੀ ਲੱਗਦਾ ਫਿਰ ਐਨ ਆਰ I ਅੱਗੇ ਤੋਂ ਤੁਹਾਡੇ ਪਿੰਡ ਨੂੰ ਇੱਦਾਂ ਪੈਸੇ ਦੇਣਗੇ? ਤੁਸੀਂ ਫਿਰ ਅੱਗੇ ਵਾਸਤੇ ਤਾਂ ਉਹ ਐਨ ਆਰ I ਕੋਈ ਨਹੀਂ ਵੜੂ ਇਸ ਹਿਸਾਬ ਨਾਲ।
ਭਾਜੀ, ਇਹਨਾਂ ਨੇ ਤਾਂ ਬਿਲਕੁਲ ਪਿੰਡ ਹੀ ਸਾਰਾ ਨਾਰਾਜ਼ ਕਰ ਦਿੱਤਾ ਸਾਡਾ।
ਹਾਂ
ਐਨ ਆਰ ਆਈ ਦੇ ਸਿਰ 'ਤੇ ਇਹ ਚੱਲਦਾ ਪਿੰਡ ਸਾਡਾ ਸਾਰਾ ਹੀ, ਇਹਨਾਂ ਬਿਲਕੁਲ ਨਾਰਾਜ਼ ਕੀਤਾ ਹੈ।
ਹੂੰ ਤੁਸੀਂ ਕਿਸੇ ਨੂੰ ਪੁੱਛਿਆ ਨਹੀਂ, ਜਿਹੜੇ ਟੀਚਰਾਂ ਨੇ ਪ੍ਰਬੰਧ ਕੀਤਾ ਹੋਊ ਜਾਂ ਮੈਡਮ ਆਏ ਸੀ ਉਹਨਾਂ ਨੂੰ ਪੁੱਛਿਆ ਹੋਊ ਵੀ ਭਾਈ ਸਾਡੇ ਪਿੰਡ ਦੇ ਲੋਕਾਂ ਨੂੰ ਕਿਉਂ ਨਾਰਾਜ਼ ਕੀਤਾ ਜਾਂ ਸੱਦਿਆ ਕਿਉਂ ਨਹੀਂ?
ਬਿਲਕੁਲ ਭਾਜੀ, ਇਹ ਇਤਰਾਜ਼ ਤਾਂ ਅਸੀਂ ਵੀ ਕੀਤਾ ਸੀ, ਪਰ ਸੁਣਵਾਈ ਨਹੀਂ ਹੋ ਰਹੀ ਸੀ ਸਾਡੀ ਕੋਈ ਵੀ।
ਹੂੰ ਸੁਣਵਾਈ ਨਹੀਂ।
ਨਹੀਂ, ਬਿਲਕੁਲ ਸੁਣਵਾਈ ਨਹੀਂ ਹੋਈ।
ਇੱਧਰ ਬਾਈ ਹੁਣੀ ਮੌਜੂਦ ਨੇ, ਸਮਝਦੇ ਨਹੀਂ ਕੁਛ ਵੀ।
ਉਹ ਪੰਚਾਇਤ ਨੂੰ ਤਾਂ ਕੁਛ ਵੀ ਨਹੀਂ ਸਮਝਦੇ ਭਾਜੀ। ਨਹੀਂ, ਬਿਲਕੁਲ ਨਹੀਂ।
ਬਾਈ ਤੁਸੀਂ ਕੀ ਕਹਿੰਦੇ ਹੋ ਪੰਚ ਸਾਹਿਬ, ਇਹ ਪੰਚਾਇਤ ਨੂੰ ਕੁਛ ਸਮਝਦੇ ਨਹੀਂ ਕਹਿੰਦੇ, ਕੀ ਪੰਚਾਇਤ ਉਹਨਾਂ ਦੇ ਨਾਲ ਨਹੀਂ ਤੁਰਦੀ ਜਾਂ ਫਿਰ ਇਹ ਐਂ ਹੀ ਕਰਦੇ ਨੇ ਆਪਣੀਆਂ ਚਲਾਉਂਦੇ?
ਤੇ ਉਹ ਪੰਚਾਇਤ ਨੂੰ ਆਪਣਾ ਵਿਰੋਧੀ ਧਿਰ ਹੀ ਸਮਝਦੇ ਆ, ਭਾਈ ਇਹ ਨਹੀਂ ਸਾਨੂੰ ਵੋਟਾਂ ਪਾਉਣੀਆਂ ਨਹੀਂ, ਅਸੀਂ ਹੋਰ ਬੰਦੇ ਪ੍ਰਮੋਟ ਕਰੀਏ ਤੇ ਉਹਨਾਂ ਨੂੰ ਕਹਿ ਕੇ ਤਾਂ ਅਸੀਂ ਵੋਟਾਂ ਪਵਾ ਲਵਾਂਗੇ, ਪਰ ਇੱਦਾਂ ਵੋਟਾਂ ਨਹੀਂ ਪੈਂਦੀਆਂ।
ਕਿਉਂ? ਹਾਂ ਅੱਛਾ, ਪਰ ਇਹ ਅਧਿਕਾਰ ਖੇਤਰ ਤਾਂ ਪੰਚਾਇਤ ਦਾ ਤੇ ਪੰਚਾਇਤ ਨੂੰ ਹੀ ਕੁਛ ਸਟਿਚ ਨਹੀਂ ਜਾਣਦੇ।
ਬਸ ਪੰਚਾਇਤ ਨੂੰ ਸਮਝਿਆ ਨਹੀਂ, ਭੈਣ ਜੀ ਉਹਨਾਂ ਦੀ ਕੁਰਸੀ ਉਹਨਾਂ ਦੇ ਲਾਗੇ ਹੀ, ਇਹਨਾਂ ਨੂੰ ਉਠਾਲ ਕੇ ਪਰੇ ਕਰਤਾ, ਨਾਲ ਟੀਚਰ ਬਿਠਾ ਲਿਆ।
ਹਾਂ
ਅਸੀਂ ਕਿਹਾ ਅਸੀਂ ਦੋ ਮਿੰਟ ਤੁਹਾਡੇ ਨਾਲ ਗੱਲ ਕਰਨੀ ਆ, ਉਹਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਬਸ ਉਹ ਆਪਣੇ ਗੱਡੀ 'ਚ ਬੈਠੇ ਤੇ ਚਲੇ ਗਏ ਜੀ।
ਹਾਂ ਹਾਂ ਗੋਗੇ ਕੀ ਗਾਏ ਉਹਨਾਂ ਨੇ?
ਉਹਨੂੰ ਗੋਗੇ ਗਾਇਆ ਬਈ ਜਿਹੜੇ ਇੱਥੇ ਇੱਕ ਦੋ ਉਹਨਾਂ ਦੇ ਬੰਦੇ ਆ ਵੀ ਉਹਨਾਂ ਨੂੰ ਤੁਸੀਂ ਮਿਲੋ, ਉਹ ਕਰਨਗੇ ਸਾਰਾ ਕਾਰੋਬਾਰ, ਵੀ ਜੋ ਵੀ ਕਰਨਾ ਉਹਨਾਂ ਨੂੰ ਅੱਗੇ ਰੱਖ ਕੇ ਤੁਸੀਂ ਕੰਮ ਕਰੋ।
ਹਾਂ ਹਾਂ ਹੂੰ ਵੀ ਸਰਪੰਚ ਤੇ ਪੰਚ ਕੀ ਨੇ, ਉਹ ਬੰਦੇ ਨੇ?
ਉਹ ਕਹਿੰਦੇ ਕੋਈ ਨਹੀਂ, ਉਹ ਕਹਿੰਦੇ ਸੁਸਤ ਆ, ਤੁਸੀਂ ਨਵੀਂ ਕਮੇਟੀ ਬਣਾਓ, ਕਮੇਟੀ ਕਮੇਟੀ ਦਾ ਗਠਨ ਕਰੋ।
ਅੱਛਾ, ਕਮੇਟੀ ਦਾ ਗਠਨ ਕਰੋ। ਕਮੇਟੀ ਦਾ ਗਠਨ ਕਰਨ ਦਾ ਉਹਨਾਂ ਨੂੰ ਕਿਹਨੇ ਹੱਕ ਦਿੱਤਾ? ਕੋਈ ਕਾਨੂੰਨ ਕਹਿੰਦਾ? ਉਹਨਾਂ ਨੂੰ ਪੁੱਛਿਆ ਨਹੀਂ?
ਉਹ ਬਸ ਵੀ ਉਹਨਾਂ ਉਹਨਾਂ ਨੂੰ ਸਮਝ ਹੀ ਇੰਨੀ ਗਾ ਜੀ, ਉਹਨਾਂ ਨੂੰ ਹੁਣ ਇਸ ਗੱਲ ਦਾ ਪਤਾ ਹੋਵੇ ਇਲੈਕਟਡ ਪੰਚਾਇਤ ਆ, ਇਹ ਲੋਕਾਂ ਦੀ ਚੁਣੀ ਹੋਈ ਪੰਚਾਇਤ ਆ, ਤੁਸੀਂ ਇਹਨੂੰ ਕਿੱਦਾਂ ਆਪਾਂ ਇਗਨੋਰ ਕਰ ਸਕਦੇ ਆ?
ਹਾਂ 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 ਹਾਂ, ਇਲੈਕਟਡ ਤੇ ਸਿਲੈਕਟਡ ਦੀ ਲੜਾਈ ਰਹਿੰਦੀ ਹੈ, ਉਹ ਉਹਨਾਂ ਦਾ ਸਿਲੈਕਟ ਕੀਤਾ ਹੋਇਆ ਬੰਦਾ ਜਿਹਨੂੰ ਅੱਗੇ ਲਾ ਰਹੇ।
ਉਹਨਾਂ ਸਿਲੈਕਟ ਕੀਤਾ ਆ ਤਾਂ ਅਸੀਂ ਇਲੈਕਟ ਆ।
ਹਾਂ
ਉਹ ਉਹਨਾਂ ਕੱਲਿਆਂ ਨੇ ਇੱਕ ਕੱਢਿਆ ਪੈਰਾਸ਼ੂਟ ਰਾਹੀਂ, ਅਸੀਂ ਲੋਕਾਂ ਦੇ ਚੁਣੇ ਹੋਏ ਆ।
ਹਾਂ, ਤੇ ਉਹ ਜਿਹੜਾ ਪੈਰਾਸ਼ੂਟ ਰਾਹੀਂ ਕੱਢਿਆ ਉਹ 'ਚ ਕੋਈ ਗੁਣ ਹੋਊਗਾ?
ਉਹ 'ਚ ਗੁਣ ਕਲਾਕਾਰ ਉਹ ਪੂਰਾ ਆ, ਉਹਨੇ ਦੋ ਤਿੰਨ ਪੰਚਾਇਤਾਂ ਦਾ ਕੀਤਾ ਆ, ਉਹਨੂੰ ਤਜਰਬਾ ਬਹੁਤ ਆ ਵੀ ਪੰਜ ਪੈਂਹਠ ਪਝੱਤਰ ਦਾ, ਉਹ ਸਾਰਾ ਪਝੱਤਰ ਦਾ, ਹਾਂ ਤਜਰਬਾ, ਹਿੱਸੇਦਾਰੀ ਦਾ ਤਜਰਬਾ।
ਹੂੰ ਕੀ? ਅੱਛਾ, ਕਿਵੇਂ? ਅੱਛਾ, ਪੈਂਹਠ। ਠੀਕ ਹੈ, ਹਿੱਸੇਦਾਰੀ ਦਾ ਬਹੁਤ। ਠੀਕ ਹੈ। ਇੱਧਰ ਜਿਹੜੇ ਐਨ ਆਰ ਆਈ ਸਾਹਿਬ ਨੇ, ਐਨ ਆਰ ਆਈ ਜੀ ਜਰਾ ਅੱਗੇ ਆ ਜਾਓ। ਇਹ ਟੂਰ ਸਾਹਿਬ, ਤੁਸੀਂ ਦੱਸੋ ਵੀ ਅੱਗੇ ਤੋਂ ਹੁਣ ਸਹਿਯੋਗ ਕਰੋਗੇ ਜਦੋਂ ਆਹ ਹਾਲਾਤ ਹੋਏ ਨੇ ਤੁਹਾਡੇ ਨਾਲ ਸਕੂਲਾਂ ਲਈ?
ਨਹੀਂ,
ਹਾਂ, ਕਿਉਂ?
ਬਸ ਆ ਜਿਹੜਾ ਹੈ, ਜਿੰਨਾ ਚਿਰ ਆਮ ਪਾਰਟੀ ਆ ਉਹਨਾਂ ਚਿਰ ਨਹੀਂ ਹੋਣਾ ਇਹ
ਹਾਂ, ਜਿੰਨਾ ਚਿਰ ਆਮ ਆਦਮੀ ਪਾਰਟੀ।
ਇਹ ਇਹ ਕੰਮ ਨਹੀਂ ਚੱਲਣਾ।
ਅੱਛਾ ਜੀ,
ਉਹ ਕਹਿੰਦੇ ਆ ਵੀ ਜੇ ਕਿਸੇ ਨੇ ਕਰਨਾ ਆਪਣੇ ਇੰਡੀਵਿਜੂਅਲ ਤੌਰ ਤੇ, ਇੰਡੀਵਿਜੂਅਲ ਤੌਰ ਤੇ ਜੇ ਕਰਨਾ ਤਾਂ ਹੈਲਪ ਕਰ ਲਓ, ਵੀ ਕਲੈਕਟੀਕਲੀ ਇਹ ਇਹ ਇਕੱਠੇ ਹੋ ਕੇ ਜਿੱਦਾਂ ਅੱਗੇ ਕਰਦੇ ਸੀ ਉੱਦਾਂ ਮੁਸ਼ਕਿਲ ਆ।
ਕਰ ਲਓ। ਹਾਂ, ਹੂੰ, ਉੱਦਾਂ ਮੁਸ਼ਕਲ।
ਜਿੰਨਾ ਚਿਰ ਇਹ ਇਹ ਕਰਦੇ ਜਿੱਦਾਂ ਦੇ ਕੰਮ, ਵੀ ਜੇ ਕਿਸੇ ਨੇ ਆਪਣੇ ਤੌਰ ਤੇ ਕਰਨੇ ਆ।
ਹਾਂ ਹਾਂ ਹਾਂ,
ਆਹੋ, ਅਸੀਂ ਰੋਕਦੇ ਨਹੀਂ।
ਆਹੋ, ਜਿੱਦਾਂ ਮੈਂ ਹੁਣ ਗੁਰਦੁਆਰੇ ਦਾ ਜਿਹੜਾ
ਇਹ ਫੇ ਤੁਸੀਂ ਮਾਫ ਕਰਨਾ ਤੁਹਾਡੀ ਗੱਲ ਕੱਟ ਰਹੇ ਐ, ਤਾਂ ਫੇਰ ਤੁਸੀਂ ਹੁਣ ਜੇ ਕਿਤੇ ਹੋਰ ਪੈਸੇ ਲਾਓਗੇ ਉੱਥੇ ਆ ਕੇ ਵੀ ਪੱਥਰ ਆਪਣਾ ਲਾ ਜਾਣਗੇ, ਫੇਰ ਕੀ ਕਰੋਗੇ?
ਨਹੀਂ ਹੁਣ ਅਸੀਂ ਹੁਣ ਮੈਂ ਪੱਥਰ ਦੀ ਜਿਹੜਾ ਉੱਥੇ ਤੁਸੀਂ ਜਾ ਸਕਦੇ ਆ, ਦੇਖ ਸਕਦੇ ਆ ਜਿਹੜੀ ਕੰਧ ਬਣਾਈ ਆ, ਬਹੁਤ ਵੱਡੀ ਕੰਧ ਆ ਉਹ ਅਠਾਰਾਂ ਲੱਖ ਦੀ, ਉਹ ਐਨ ਆਰ ਆਈ ਨਾ।
ਹਾਂ, ਹਾਂਜੀ, ਕਿਹੜੀ? ਹਾਂ, ਕਿਹਨਾਂ ਨੇ ਬਣਾਈ ਹੈ? ਇੱਥੇ ਆਓ ਜੀ, ਹਾਂਜੀ
ਉਹ ਐਨ ਆਰ I ਨੇ ਬਣਾਈ ਸੀਗੀ ਤੇ ਅਸੀਂ
ਤੁਸੀਂ ਦੇਖ ਲਓ, ਲੱਗੇ ਹੀ ਆ, ਦੇਖ ਲਓ
ਜੀ ਜੀ
ਐਨ ਆਰ I ਨੇ ਬਣਾਈ ਆ ਉਹ,
ਦੋ ਕੁ ਮਿੰਟ ਆ ਜਾਓ।
ਹਾਂਜੀ, ਕੋਈ ਨਾ ਦੇਖਦੇ ਆਪਾਂ ਸ਼ਾਰਟ।
ਤੇ ਪਰ ਸਾਨੂੰ ਉੱਥੇ ਵੀ ਖਤਰਾ ਆ ਵੀ ਪੱਥਰ ਜਿਹੜੀ ਐਨ ਆਰ I ਨੇ ਕੰਧ ਬਣਾਈ ਆ ਛੱਪੜ ਦੁਆਲੇ, ਉੱਥੇ ਅਠਾਰਾਂ ਵੀਹ ਲੱਖ ਰੁਪਈਆ ਇੰਗਲੈਂਡ ਚੋਂ ਸਾਡੇ ਜਿਹੜੇ ਐਨ ਆਰ ਆਈ ਉਹਨੇ ਇਕੱਠੇ ਕਰਕੇ ਭੇਜਿਆ, ਉਹਨੇ ਇਕੱਠਾ ਕਰਕੇ ਭੇਜਿਆ ਤਾਂ ਕੰਧ ਬਣਾਈ ਜਿਹੜੀ ਹਰ ਸਾਲ ਹੀ ਉੱਥੇ ਪਾਣੀ ਦੀ ਤੰਗੀ ਹੁੰਦੀ ਲੰਘਣ ਦੀ, ਉਹ ਡਿੱਗ ਜਾਂਦੀ ਸੀ, ਪਾਣੀ ਜ਼ਿਆਦਾ ਹੋ ਜਾਂਦਾ ਸੀ ਤੇ ਲੋਕ।
ਕਿਹਦੇ ਕਿਹਦੇ ਦੁਆਲੇ? ਛੱਪੜ ਦੁਆਲੇ। ਹੈਂ, ਉਧਰ ਨੂੰ। ਹਾਂਜੀ, ਹਾਂ, ਹੁਣ ਤੁਹਾਨੂੰ ਖਤਰਾ ਕੀ ਹੈ?
ਹੁਣ ਖਤਰਾ ਇਹ ਆ ਵੀ ਕਿਤੇ ਉੱਥੇ ਵੀ ਨੀਂਹ ਪੱਥਰ ਨਾ ਰੱਖ ਜਾਣ,
ਅੱਛਾ, ਤੁਹਾਨੂੰ ਇਸ ਗੱਲ ਦਾ
ਇਹ ਖਤਰਾ।
ਆ ਵੀ ਐਨ ਆਰ ਆਈ ਆ ਬੀਬੀ, ਇਹਦੀ ਗੱਲ
ਆ ਆ ਬੀਬੀ ਜੀ, ਬੀਬੀ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ।
ਇਹ
ਹਾਂਜੀ
ਅੱਛਾ ਅੱਛਾ, ਤੁਸੀਂ ਇਸ ਗੱਲ ਤੇ ਚਾਨਣਾ ਪਾਇਓ, ਜਿੱਦਾਂ ਐਨ ਆਰ ਆਈ ਲੋਕ ਨੇ ਉੱਥੇ ਤੁਸੀਂ ਮਿਹਨਤਾਂ ਕਰਦੇ ਹੋ, ਰੱਜ ਕੇ ਪੈਸੇ ਕਮਾਉਂਦੇ ਹੋ, ਫਿਰ ਤੁਸੀਂ ਆਪਣੇ ਪਿੰਡ ਵੱਲ ਪਿੱਛੇ ਦੇਖਦੇ ਹੋ ਕਿ
ਟੈਲੀਵਿਜ਼ਨ ਤੇ ਆ ਕਰੋ,
ਹਾਂਜੀ ਹਾਂਜੀ।
ਸਾਡੇ ਪਿੰਡ 'ਚ ਵੀ ਕੁਝ ਬਣੇ, ਤੁਸੀਂ ਪਿੰਡਾਂ ਲਈ ਪੈਸੇ ਭੇਜਦੇ ਹੋ, ਜਦੋਂ ਉਸ ਪੈਸੇ ਤੇ ਕੋਈ ਹੋਰ ਹੱਕ ਜਮਾ ਕੇ ਆਪਣਾ ਪੱਥਰ ਲਾ ਕੇ ਆਪਣਾ ਨਾਂ ਲਿਖ ਜਵੇ ਵੀ ਇਹ ਤਾਂ ਮੈਂ ਕੀਤਾ, ਇਹ ਤਾਂ ਸਾਡੀ ਸਰਕਾਰ ਨੇ ਕੀਤਾ, ਤਾਂ ਦਿਲ ਦੁਖਦਾ?
ਉਹ ਤਾਂ ਨਹੀਂ, ਬਹੁਤ ਇਹ ਤਾਂ ਦੁੱਖ ਵਾਲੀ ਗੱਲ ਆ।
ਹਾਂ,
ਹਾਂ,
ਤੇ ਅਸੀਂ ਸਾਰੇ ਰਲ ਕੇ ਭੇਜਦੇ ਰਹੇ ਹਾਂ।
ਰਲ ਕੇ
ਅੱਛਾ ਜੀ, ਕਿੰਨੇ ਕੁ ਪਾਉਂਡ ਭੇਜਤੇ ਹੋਣਗੇ?
ਹਾਂਜੀ, ਬਥੇਰੇ ਭੇਜੀ ਦੇ ਆ ਇੱਥੇ, ਹੁਣ ਸਾਨੂੰ ਪਤਾ
ਹਾਂ,
ਇਕੱਠੇ ਸਾਡੇ ਨਾਲ ਹੀ ਆ।
ਇਕੱਠਾ ਹੀ ਹੈ ਸਾਡੇ।
ਤੁਸੀਂ ਵੀ ਇੰਗਲੈਂਡ ਤੋਂ ਆਏ ਹੋ?
ਹਾਂਜੀ, ਫੈਮਿਲੀ ਹੈ ਸਾਡੇ।
ਠੀਕ ਹੈ, ਫੈਮਿਲੀ ਹੈ। ਫਿਰ ਹੁਣ ਇਹ ਦੱਸਿਓ ਕਿ ਤੁਸੀਂ ਬੀਬੀ ਜੀ, ਉਹ ਵੀ ਬੀਬੀ ਜੀ ਨੇ, ਕੀ ਮਜਬੂਰੀ ਹੋਊ ਕਿ ਪਿੰਡ ਨੂੰ ਪਿੱਛੇ ਕਰਤਾ, ਆਪਣੇ ਇੱਕ ਦੋ ਬੰਦਿਆਂ ਨਾਲ ਸਾਰਾ ਕੁਝ ਕਰਕੇ ਰਾਹ ਪਏ?
ਨਹੀਂ, ਉਹ ਵੀ ਆਪਣੇ ਇੱਥੇ ਪਿੰਡ ਦੇ ਬੰਦਿਆਂ ਦਾ ਕਸੂਰ ਆ।
ਠੀਕ ਹੈ ਜੀ।
ਹਾਂਜੀ, ਜਿਹੜੇ ਆਪਣੇ ਪਿੰਡ ਦੇ ਹਨ ਉਹਨਾਂ ਦਾ ਕਸੂਰ ਆ, ਬੀਬੀ ਦਾ ਵੀ ਨਹੀਂ ਕਸੂਰ, ਸਾਰਾ ਪਿੰਡ ਦਾ ਕਸੂਰ ਆ।
ਹਾਂਜੀ, ਹਾਂ, ਅੱਛਾ ਜੀ, ਕਿਵੇਂ ਕਿਵੇਂ?
ਕਿਉਂ ਜਿਹੜੇ ਬਾਕੀ ਵੀ ਪਬਲਿਕ ਦੀ ਸਹਿਮਤੀ ਨਾਲ ਚੱਲਣ, ਹਰ ਇੱਕ ਦੀ, ਜਿਹੜੇ ਨਵੇਂ ਸਰਪੰਚ ਸਰਪੰਚ ਬਣੇ ਆ ਉਹਨਾਂ ਦੀ ਵੀ ਸਹਿਮਤੀ ਹੋਣੀ ਚਾਹੀਦੀ ਆ।
ਹੂੰ ਹਾਂ, ਉਹ ਕਹਿੰਦੇ ਸਾਨੂੰ ਪੁੱਛਿਆ ਨਹੀਂ, ਸਾਨੂੰ ਅਲੱਗ ਕਰਤਾ ਉਹਨਾਂ ਨੇ।
ਫਿਰ ਇੱਥੇ ਹੀ ਦੇਖ ਲਓ ਪੁਆਇੰਟ ਆਪਣਾ,
ਹਾਂਜੀ,
ਇਹ ਇਹ ਪਿੰਡ ਦਾ ਸਰੋਸਰ ਗਲਤ ਆ।
ਇਹ ਇਹ ਤਾਂ ਫਿਰ ਪਿੰਡ ਨੂੰ ਪਾੜਨ ਵਾਲੀ ਗੱਲ ਹੋ ਗਈ ਜੀ।
ਪਿੰਡ ਦੇ ਬੰਦੇ ਆਪ ਪਾਟਦੇ ਆ ਤਾਂ ਪਾਟ ਹੁੰਦੇ, ਜਦੋਂ ਬਾਹਰੋਂ ਨਹੀਂ ਕਰਦਾ ਕੋਈ।
ਹਾਂ, ਬਾਹਰੋਂ ਕੋਈ ਬੰਦਾ ਆ ਕੇ ਨਹੀਂ ਕਰਦਾ। ਹਾਂ, ਠੀਕ ਹੈ ਜੀ,
ਹਾਂ, ਹੁਣ ਜੇ ਅਸੀਂ ਆਈਏ, ਅਸੀਂ ਪਿੰਡ ਨੂੰ ਤੋੜ ਨਹੀਂ ਸਕਦੇ, ਆਪਾਂ ਜੋੜਾਂਗੇ।
ਸਹੀ ਗੱਲ ਹੈ। ਵੈਸੇ ਵੈਸੇ ਬੀਬੀ ਜੀ, ਬਾਹਰ ਬੈਠੇ ਲੋਕ ਜਿੱਦਾਂ ਤੁਸੀਂ ਬਾਹਰ ਇਕੱਠੇ ਹੁੰਦੇ ਹੋਵੋਗੇ ਕਿਤੇ ਪ੍ਰੋਗਰਾਮਾਂ 'ਚ, ਉੱਥੇ ਪੰਜਾਬ ਦੀ ਸਰਕਾਰ ਬਾਰੇ ਕੀ ਵਿਚਾਰ ਚੱਲਦੀ? ਭਗਵੰਤ ਮਾਨ ਨੂੰ ਬਹੁਤ ਐਨ ਆਰ ਆਈਆਂ ਨੇ ਸਰਾਹਿਆ ਸੀ।
ਪਰ ਸਲਾਇਆ ਪਰ ਹੋ ਸਕਦਾ ਉਹ ਠੀਕ ਵੀ ਹੋਵੇ, ਜਿਹੜੀ ਪਬਲਿਕ ਵਾ ਨਾ, ਪਬਲਿਕ ਨਹੀਂ ਸਹੀ
ਹਾਂਜੀ, ਹਾਂ, ਪਬਲਿਕ ਦਾ ਕਸੂਰ ਹੈ, ਪਬਲਿਕ ਉਹਨਾਂ ਨੂੰ ਕਰਨ ਦੇ ਰਹੀ ਹੈ ਵੀ ਉਹ ਆ ਵੀ ਕਰ ਲੈਣ।
ਕਰਨ ਦੇ ਚਾਂਸ ਉਹਨਾਂ ਨੂੰ ਦਿੰਦੀ।
ਇਹ ਵੀ ਗੱਲ ਹੈ, ਬਹੁਤ ਕੰਮ ਦਾ ਪੁਆਇੰਟ ਬੀਬੀ ਹੁਣੀ ਦੱਸਿਆ ਕਿ ਉਹ ਕਰਨ ਦੇ ਰਹੇ ਆ, ਇਸ ਕਰਕੇ ਹੁੰਦਾ। ਬਹੁਤ ਬਹੁਤ ਧੰਨਵਾਦ।
ਇਹ ਚੀਜ਼ ਇੱਥੇ ਵੀ ਪਿੰਡ ਹੀ ਕਰਨ ਦੇ ਰਿਹਾ, ਕਿਉਂ ਇੱਥੇ ਸਾਰੀ ਜਨਤਾ ਇੱਕੋ ਹੀ ਆ, ਪਬਲਿਕ ਹਰ ਇੱਕ ਨੂੰ ਅਸੂਲ ਸਾਰਿਆਂ ਨੂੰ ਜਿੰਨੇ ਜਿੰਨੇ ਦੇ ਹੈਗੇ ਆ ਨਾ ਸਭ ਨੂੰ ਚਾਹੀਦਾ, ਤੇ ਇੱਕ ਹੀ ਇਕੱਲਾ ਬੰਦਾ ਨਹੀਂ ਕਰ ਸਕਦਾ ਇੱਥੇ।
ਹਾਂ ਹਾਂ ਹੂੰ ਹਾਂ ਹਾਂ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ,
ਹਾਂ, ਸਾਰਿਆਂ ਨੂੰ ਸਲਾਹ ਦੇ ਨਾਲ ਹਰ ਇੱਕ ਨੂੰ ਚੱਲਣਾ ਚਾਹੀਦਾ।
ਚੱਲਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਇੱਧਰ ਸਾਬਕਾ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਤੁਸੀਂ ਕੀ ਕਹਿੰਦੇ ਹੋ? ਇਹ ਜਿੱਦਾਂ ਕਹਿੰਦੇ ਵੀ ਸਾਨੂੰ ਤਾਂ ਹੁਣ ਡਰ ਹੈ ਜਿਹੜਾ ਹੋਰ ਅਠਾਰਾਂ ਲੱਖ ਲਾਇਆ ਉੱਤੇ ਵੀ ਨਾ ਕਿਤੇ ਆਪਣਾ ਨੀਂਹ ਪੱਥਰ ਲਾ ਜਾਣ, ਤੁਸੀਂ ਕੀ ਕਹਿੰਦੇ ਹੋ?
ਆਹੋ, ਅਸੀਂ ਦਵਾ ਦਵ ਕਰਾਉਣ ਲੱਗੇ ਹੁਣ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮੈਂ ਤੇਰਾਂ ਇਹ ਅੱਠ ਤੋਂ ਤੇਰਾਂ ਤੱਕ ਪੰਚ ਰਿਹਾ।
ਠੀਕ ਹੈ ਜੀ।
ਉਸ ਟਾਈਮ ਪਾਣੀ ਦੀ ਇੰਨੀ ਤੰਗੀ ਸੀ, ਸਭ ਤੋਂ ਪਹਿਲਾਂ ਵਾਟਰ ਸਪਲਾਈ ਦੀ ਟੈਂਕੀ ਲਵਾਈ।
ਹਾਂਜੀ ਹਾਂਜੀ
ਉਹ ਛੇ ਲੱਖ ਰੁਪਈਆ ਐਨ ਆਰ ਆਈਆਂ ਨੂੰ ਦਿੱਤਾ ਕਿ ਉਹ ਦਸਵਾਂ ਹਿੱਸਾ ਪਿੰਡ ਨੇ ਪਾਉਣਾ ਹੁੰਦਾ, ਬਾਕੀ ਸਰਕਾਰ ਪਾਉਂਦੀ ਹੁੰਦੀ ਆ।
ਜੀ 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 ਹੂੰ
ਉਣਾਹਠ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਟੈਂਕੀ 'ਤੇ ਲੱਗਾ ਸੀ।
ਅੱਛਾ ਜੀ, ਵੱਡਾ ਹਿੱਸਾ ਐਨ ਆਰ ਆਈਆਂ ਨੇ ਪਾਇਆ।
ਉਸ ਟਾਈਮ ਟੈਂਕੀ ਲਵਾਈ। ਐਨ ਆਰ ਆਈਆਂ ਦਾ ਚੌ- ਤੀ ਤੀ ਆਪਣੇ ਤੀਜਾ ਹਿੱਸਾ ਪਿੰਡ ਨੂੰ ਪਾਉਣਾ ਪੈਂਦਾ।
ਹਾਂਜੀ
ਉਸ ਤੋਂ ਬਾਅਦ ਮੈਂ ਤੇਰਾਂ ਤੋਂ ਅਠਾਰਾਂ ਤੱਕ ਸਰਪੰਚ ਰਿਹਾ।
ਹਾਂ
ਛੱਪੜ ਡੂੰਘਾ ਕਰਦੇ ਸੀ।
ਹੂੰ
ਇਹ ਜਰਨੈਲ ਸਿੰਘ ਐਨ ਆਰ I ਮੇਰਾ ਕਲਾਸ ਫੈਲੋ ਆ।
ਹਾਂਜੀ
ਇਹ ਆਇਆ, ਸਰਪੰਚ ਸਾਹਿਬ, ਇਹ ਤਾਂ ਪਹਾੜ ਨੂੰ ਮੱਥਾ ਲਾਇਆ ਤੈਂ।
ਹਾਂ
ਮ- ਬੱਦਲ ਹਾਲੇ ਜਲੰਧਰ ਹੁੰਦਾ ਸੀ, ਪਾਣੀ ਸਾਡੇ ਘਰਾਂ 'ਚ ਆਉਂਦਾ ਸੀ, ਪਿੰਡ ਭਰ ਜਾਂਦਾ ਸੀ।
ਹਾਂਜੀ, ਅੱਛਾ ਜੀ, ਪਿੰਡ ਭਰ ਜਾਂਦਾ ਹੈ। ਹਾਂ
ਇਹ ਕਹਿੰਦੇ ਵੀ ਦੱਸ ਇੱਥੇ ਇੱਟ ਕਿੰਨੀ ਲੱਗੂ ਕੰਧ ਨੂੰ, ਕਿੰਨਾ ਖਰਚਾ ਜੂ?
ਹੂੰ ਹੂੰ ਜੀ।
ਮੈਂ ਕਿਹਾ ਦਸ ਲੱਖ ਰੁਪਈਆ ਆ ਜਾਣਾ। ਇਹ ਕਹਿੰਦੇ ਕਰ ਦਿਓ ਸ਼ੁਰੂ।
ਅੱਛਾ ਜੀ, ਇਹ ਹਿੰਮਤ ਹੈ ਐਨ ਆਰ ਆਈਆਂ ਦੀ।
ਹਿੰਮਤ ਆ ਐਨ ਆਰ ਆਈਆਂ ਦੀ।
ਹਾਂ
ਸਿਰਫ ਪੰਚਾਇਤ ਦਾ ਤਿੰਨ ਲੱਖ ਰੁਪਈਆ ਸੀ, ਬਾਕੀ ਸਤਾਰਾਂ ਅਠਾਰਾਂ ਲੱਖ ਰੁਪਈਆ ਇਹਨੇ ਦੇ ਕੇ ਕੰਧ ਸਾਰੀ ਕਢਾਈ ਆ।
ਹੂੰ ਇੱਕ ਮਿੰਟ, ਇੱਥੇ ਬ੍ਰੇਕ ਲੈ ਲਾਂ। ਐਨ ਆਰ ਆਈ ਸਾਹਿਬ, ਆ ਆ ਯੋਗਦਾਨ ਹੈ ਐਨ ਆਰ ਆਈਆਂ ਦਾ, ਇਹ ਯੋਗਦਾਨ ਹੈ ਜਦੋਂ ਐਨ ਆਰ ਆਈ ਡਟ ਕੇ ਖੜ ਜਾਂਦੇ ਨੇ ਕਿ ਫਿਰ ਵੱਡੇ ਤੋਂ ਵੱਡੀ ਚੀਜ਼।
ਆਹ ਯੋਗਦਾਨ ਆ, ਦੇਖ ਲਓ।
ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਲੱਖਾਂ ਦੇ ਲੰਗਰ ਦੇਖੇ ਹੋਣਗੇ, ਬਦਾਮਾਂ ਦੇ ਲੰਗਰ ਦੇਖੇ ਹੋਣਗੇ, ਉਹ ਕਿਹਨਾਂ ਨੇ ਲਾਏ? ਉਹ ਇਹਨਾਂ ਨੇ ਲਾਏ। ਐਨ ਆਰ ਆਈਆਂ ਦਾ ਹੌਸਲਾ ਜਦੋਂ ਤੁਸੀਂ ਐਵੇਂ ਤੋੜ ਦਵੋਗੇ ਫਿਰ ਉਹ ਕਿਵੇਂ ਅੱਗੇ ਵਧਣਗੇ? ਜੀ, ਤੁਸੀਂ ਆਪਣੀ ਗੱਲ ਕੰਕਲੂਡ ਕਰ ਦਿਓ ਜੀ।
ਹਾਂਜੀ ਹਾਂ, ਬਾਅਦ ਦੇ ਵਿੱਚ ਇੱਥੇ ਸੀ ਐਮ ਸਾਹਿਬ ਆਏ, badal ਸਾਹਿਬ।
ਹਾਂਜੀ
ਉਹ ਕੰਧ ਬਣੀ ਦੇਖ ਕੇ ਕਹਿੰਦੇ ਦੁਆਬਾ ਵਾਲੇ ਤਾਂ ਅਮੀਰ ਹੀ ਬਹੁਤ ਆ, ਇਹਨਾਂ ਨੂੰ ਗ੍ਰਾਂਟ ਦੀ ਲੋੜ ਹੀ ਨਹੀਂ।
ਹਾਂ ਅੱਛਾ ਹਾਂ
ਫਿਰ ਵੀ ਉਹ ਸਾਨੂੰ ਜਿੰਨਾ ਬਣਦਾ ਹੱਕ ਸੀ ਦੇ ਗਏ।
ਠੀਕ ਹੈ ਜੀ।
ਫਿਰ ਵੀ ਅਸੀਂ ਪਿੰਡ ਦੇ ਵਿੱਚ ਜਿੰਨੇ ਕੁ ਸਹਿਯੋਗ ਨਾਲ ਅਸੀਂ ਕੰਮ ਕੀਤਾ, ਪਰ ਐਨ ਆਰ ਆਈਆਂ ਦਾ ਸਾਨੂੰ ਜ਼ਿਆਦਾ ਸਹਿਯੋਗ ਮਿਲਦਾ ਰਿਹਾ।
ਹਾਂ ਜੀ ਜੀ।
ਸਰਕਾਰ ਦਿੰਦੀ ਆ ਤਿੰਨ ਹਿੱਸੇ, ਇੱਕ ਹਿੱਸਾ ਪਿੰਡ ਨੂੰ ਲਾਉਣਾ ਪੈਂਦਾ।
ਹਾਂਜੀ ਹਾਂਜੀ।
ਇਹ ਵੀ ਮੇਰਾ ਕਲਾਸ ਫੈਲੋ ਕਰਕੇ ਇਹਨੇ ਮੇਰੀ ਮਦਦ ਕੀਤੀ, ਮੈਂ ਬਹੁਤ ਕੁਛ ਬਣਾਤਾ ਸੀ।
ਹਾਂ ਹਾਂਜੀ
ਹੋਰ ਬਸ ਠੀਕ ਹੈ ਜੀ।
ਜੀ, ਸ਼ੁਕਰੀਆ।
ਆਹ ਸਕੂਲ ਵੀ ਸਾਰੇ ਮੇਰੇ ਹੱਥਾਂ ਦੇ ਬਣੇ,
ਸੋ ਜਿਹੜੀ ਮੈਂ ਗੱਲ ਕੀਤੀ ਐ ਤਾਂ ਫਿਰ ਹੌਸਲਾ ਟੁੱਟ ਜਾਂਦਾ, ਜਿੱਦਾਂ ਦੱਸਿਆ ਵੀ ਜਦੋਂ ਵੀ ਕੋਈ ਕੰਮ ਹੁੰਦਾ ਸੀ ਤੁਸੀਂ ਕਹਿੰਦੇ ਵੀ ਕਰ ਦਿਓ, ਆਪਾਂ ਨਾਲ ਖੜੇ ਆ।
ਨਹੀਂ, ਕੰਮ ਸ਼ੁਰੂ ਕਰ ਕੰਮ ਸ਼ੁਰੂ ਕਰਾ ਗਏ, ਪੈਸੇ ਬਾਅਦ ਚ ਇਕੱਠੇ ਕੀਤੇ।
ਹਾਂ ਹਾਂ,
ਕੰਮ ਸ਼ੁਰੂ ਕਰਾਤਾ ਸੀ।
ਕੰਮ ਕੰਮ ਮੈਂ ਕਿਹਾ ਸ਼ੁਰੂ ਕਰ ਦਿਓ ਅੱਜ ਤਾਂ ਕੰਧ ਦੇਖੋ, ਆਜੋ ਦੇਖਿਆ ਆਜੋ।
ਹੌਸਲੇ ਨਾਲ। ਹਾਂ ਜੀ, ਕੋਈ ਨਾ ਕੰਧ ਆਪਾਂ ਜਾ ਕੇ ਦੇਖ ਲੈਂਦੇ ਆ। ਇਹ ਚੀਜ਼ ਹੈ, ਹੁਣ ਇੰਨਾ ਹੌਸਲਾ ਜਦੋਂ ਕੋਈ ਕਰਦਾ, ਇੰਨਾ ਜ਼ਿਆਦਾ ਕਰਦਾ, ਥੋੜੀ ਤਾਂ ਐਪਰੀਸ਼ੀਏਸ਼ਨ ਬਣਦੀ ਹੈ ਨਾ ਉਹਦੀ।
ਉਹ ਨਹੀਂ ਨਹੀਂ, ਐਪਰੀਸ਼ੀਏਟ ਇਹ ਇਹ ਥੋੜ੍ਹੇ ਬੰਦੇ ਕਰਦੇ ਆ, ਜਿਹੜੇ ਮੋਹਰਲੇ ਬੰਦੇ ਉਹ ਬਿਲਕੁਲ ਇਗਨੋਰ ਕੀਤਾ ਵੀਹ ਸਾਲ।
ਹਾਂ ਹੂੰ
ਕਿਤੇ ਕਿਤੇ ਚੀਜ਼ ਤੇ ਆਪਣਾ ਹੀ ਨਾਂ ਹੈ, ਆਪਣਾ ਹੀ ਨਾਂ ਮੂਹਰੇ, ਆਪਣਾ ਹੀ ਨਾਂ ਕੰਮ ਜਿੱਦਾਂ ਇਹ ਆ, ਇਹ ਜਿਸ ਇਹ ਤੇ ਪੱਥਰ ਰੱਖੀ ਆ, ਇਸੇ ਤਰ੍ਹਾਂ ਉਹ ਆਪਣੇ ਨਾਂ ਲਾ ਲੈਂਦੇ, ਸਭ ਕੁਝ ਇਹੀ ਕੀਤਾ।
ਸ਼ੁਕਰੀਆ। ਹਾਂ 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 ਜੀ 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 ਬਾਂਕਾ ਜੀ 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 ਬਾਂਕਾ ਜੀ, ਅੰਤ 'ਚ ਦੱਸ ਦਿਓ ਵੀ ਸਿੱਖਿਆ ਕ੍ਰਾਂਤੀ ਤੁਸੀਂ ਇਹਨੂੰ ਮੰਨਦੇ ਹੋ ਜਾਂ ਫਿਰ ਕੀ ਸੁਨੇਹਾ ਕੀ ਹੈ ਐਮਐਲਏ ਲਈ, ਬੀਬੀ ਲਈ?
ਇਹ ਗਲਤ, ਬਸ ਇਹੀ ਗੱਲ ਹੈ।
ਇਹ ਸਿੱਖਿਆ ਕ੍ਰਾਂਤੀ ਨਹੀਂ ਗੀ, ਸਿੱਖਿਆ ਕ੍ਰਾਂਤੀ ਹੈ ਵੀ ਤੁਸੀਂ ਪਿੰਡ ਦੇ ਵਿੱਚ ਆਓ, ਜਿਹੜੇ ਸਕੂਲ ਦੀਆਂ ਤੁਹਾਡੇ ਲੈਵਲ ਦੀਆਂ ਸਮੱਸਿਆ ਉਹ ਹੱਲ ਕਰੋ, ਬਿਲਡਿੰਗਾਂ ਬਣੀਆਂ ਆ, ਟੀਚਰ ਭਰਤੀ ਕਰੋ, ਕੋਈ ਹੋਰ ਇਹਨਾਂ ਨੂੰ ਇਲੈਕਟ੍ਰੋਨਿਕ ਮੀਡੀਆ ਚਾਹੀਦਾ ਉਹ ਇਹਨਾਂ ਨੂੰ ਇੱਥੇ ਪੈਦਾ ਕਰਕੇ ਦਿਓ, ਕੋਈ ਕੰਪਿਊਟਰ ਚਾਹੀਦਾ ਉਹ ਜੋ ਸਰਕਾਰ ਕਰ ਸਕਦੀ ਉਹ ਕਰੇ।
ਹਾਂ ਹਾਂ ਹੂੰ ਹੂੰ ਹਾਂ
ਉਹ ਹੈਗੀ ਸਿੱਖਿਆ ਕ੍ਰਾਂਤੀ।
ਹਾਂ
ਜਿਹੜਾ ਆਪਾਂ ਆਏ ਆਣ ਕੇ ਨੀਂਹ ਪੱਥਰ ਰੱਖਿਆ ਦੌੜ ਗਏ, ਉਹ ਸਿੱਖਿਆ ਕ੍ਰਾਂਤੀ ਨਹੀਂ ਗੀ ਇਹ।
ਠੀਕ ਹੈ ਜੀ। ਤੁਸੀਂ ਕਿਹਨੂੰ ਸਿੱਖਿਆ ਕ੍ਰਾਂਤੀ ਮੰਨਦੇ ਹੋ ਜੀ?
ਜੇ।
ਦੇਖੋ ਜੀ, ਮੈਂ ਕਹਿੰਦਾ ਜੇ ਆਪਾਂ ਟੋਇਲਟਾਂ ਜਾਂ ਬਾਥਰੂਮਾਂ ਦਾ ਨੀਂਹ ਪੱਥਰ ਰੱਖਿਆ, ਸਿੱਖਿਆ ਕ੍ਰਾਂਤੀ ਹੋ ਗਈ।
ਸ਼ੁਕਰੀਆ। ਹਾਂ ਹਾਂ ਨਹੀਂ ਜੀ।
ਸਿੱਖਿਆ ਕ੍ਰਾਂਤੀ ਆ। ਸਿੱਖਿਆ ਕ੍ਰਾਂਤੀ ਉਹ ਹੁੰਦੀ ਟੀਚਰ ਆਉਣ ਵਧੀਆ, ਬੱਚਿਆਂ ਨੂੰ ਪੜ੍ਹਾਉਣਗੇ, ਉਹ ਸਿੱਖਿਆ ਕ੍ਰਾਂਤੀ ਆ।
ਹਾਂਜੀ ਹਾਂਜੀ ਜੀ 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 ਹਾਂਜੀ
ਅਸੀਂ ਪੜ੍ਹ ਕੇ ਗਏ ਆ ਨਾ ਸਕੂਲਾਂ ਵਿੱਚੋਂ, ਸਾਡੀ ਪਝੱਤਰ ਪੈਸੇ ਫੀਸ ਹੁੰਦੀ ਸੀ, ਅਸੀਂ ਪੜ੍ਹੇ ਨਹੀਂ, ਦਸਵੀਂ ਪਾਸ ਕੀਤੀ ਆ, ਹੈ ਨਾ, ਸਭ ਕੁਛ ਕੀਤਾ ਅਸੀਂ।
ਹਾਂਜੀ ਜੀ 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 ਇੱਧਰ ਆ ਜੀ ਜੀ। ਹਾਂ ਹਾਂ
ਕਿਤੇ ਗੱਲ ਹੁਣ ਇਹ ਜਿਹੜੇ ਅੱਜ ਕੱਲ੍ਹ ਟੀਚਰ ਲੱਗੇ ਪ੍ਰਾਈਵੇਟ ਪ੍ਰਾਈਵੇਟ ਸਕੂਲਾਂ 'ਚ, ਉਹਨਾਂ ਨੂੰ ਜ਼ਿਆਦਾ ਨੌਲੇਜ ਤਾਂ ਸਾਨੂੰ ਹੀ ਆ।
ਹਾਂ ਸਹੀ ਗੱਲ ਹੈ।
ਅਸੀਂ ਪੁਰਾਣੇ ਦਸਵੀਂ ਪਾਸ ਆ, ਤਰਿਆਸੀ ਦੇ ਆ ਪਾਸ,
ਹੂੰ ਹੂੰ ਜੀ ਜੀ, ਇਹ ਗੱਲ ਹੈ।
ਅਸੀਂ ਉਰਦੂ ਨੂੰ ਹੱਥ ਵੀ ਮਾਰ ਸਕਦੇ।
ਸੁਨੇਹਾ ਕੀ ਹੈ, ਸੁਨੇਹਾ ਕੀ ਹੈ ਅੰਤ ਚ ਬੀਬੀ ਨੂੰ?
ਸੁਨੇਹਾ ਸਾਨੂੰ ਤਾਂ ਲੋਕਾਂ ਨੇ ਬੀਬੀ ਜੀ ਇਹ ਆ, ਸਿੱਖਿਆ ਕ੍ਰਾਂਤੀ ਜਾਂ ਵਧੀਆ ਟੀਚਰ ਸਕੂਲਾਂ 'ਚ ਲੈ ਕੇ ਆਓ, ਬਿਲਡਿੰਗ ਦੀ ਉਹਨੂੰ ਮੁਹਾਰ ਦੇਖੋ ਕੀ ਆ, ਉਹਨੂੰ ਵਧੀਆ ਤਰੀਕੇ ਨਾਲ ਬਣਾਓ, ਅਤੇ ਜੇ ਟੋਇਲਟਾਂ ਦਾ ਬਾਥਰੂਮ ਨੀਂਹ ਪੱਥਰ ਰੱਖ ਕੇ ਸਿੱਖਿਆ ਕ੍ਰਾਂਤੀ ਹੈ ਕੋਈ ਨਹੀਂ।
ਹਾਂ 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 ਹੂੰ ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਜੀ।
ਠੀਕ ਹੈ ਜੀ।
ਸੋ ਇਹ ਸਨ ਪਿੰਡ ਧਾਰੀਵਾਲ ਦੇ ਲੋਕ, ਪਤਵੰਤੇ ਸੱਜਣ ਤੇ ਉਹਨਾਂ ਦੇ ਨਾਲ ਨਾਲ ਇਸ ਪਿੰਡ ਦੇ ਐਨ ਆਰ ਆਈ ਵੀਰ। ਉਹਨਾਂ ਨੇ ਸਾਰੀ ਕਹਾਣੀ ਤੁਹਾਨੂੰ ਦੱਸ ਦਿੱਤੀ ਹੈ। ਸਿੱਖਿਆ ਕ੍ਰਾਂਤੀ ਜਿਹੜੀ ਇਹਨਾਂ ਦੇ ਵੱਲੋਂ ਪ੍ਰਚਾਰੀ ਜਾ ਰਹੀ ਹੈ, ਉਹਨਾਂ ਦੀ ਫੂਕ ਕੱਢ ਰਹੇ ਨੇ ਇਹਨਾਂ ਦੇ ਦਾਅਵੇ। ਸੋ ਐਨ ਆਰ ਆਈ ਸਾਹਿਬ ਵੀ ਮੌਜੂਦ ਨੇ। ਦਿਲ ਟੁੱਟਦਾ, ਸਭ ਦਾ ਟੁੱਟਦਾ। ਸਿੱਖਿਆ ਕ੍ਰਾਂਤੀ ਕਰਨੀ ਹੈ ਤਾਂ ਪਾਲਿਸੀ ਲੈਵਲ ਤੇ ਕਰੋ, ਵੱਡੇ ਵੱਡੇ ਦਮਗਜੇ ਮਾਰਨ ਦੇ ਨਾਲ ਸਿੱਖਿਆ ਕ੍ਰਾਂਤੀ ਨਹੀਂ ਹੁੰਦੀ। ਤੁਸੀਂ ਪਾਲਿਸੀ ਲੈਵਲ ਤੇ ਚੇਂਜ ਲੈ ਕੇ ਆਓ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਸਤਿ ਸ਼੍ਰੀ ਅਕਾਲ।